ਇੱਕ ਵੀਡੀਓ ਦੇ ਵਿੱਚ ਸਾਬਕਾ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਦੇ ਗਿਆਨੀ ਕੇਵਲ ਸਿੰਘ ਕਹਿ ਰਹੇ ਸੀ ਕਿ ਇਹਨਾਂ ਨੂੰ ਤਾਂ ਸੱਤਾ ਚੋਂ ਬੇਦਖਲ ਕਰ ਦੇਣਾ ਚਾਹੀਦਾ। ਸੋ ਜੇ ਮੈਂ ਤੁਹਾਡੇ ਤੋਂ ਇਸ ਗੱਲ ਨੂੰ ਪੁੱਛਾਂ, ਇੰਨੀ ਸਖਤ ਸਜ਼ਾ ਤਜਵੀਜ਼ ਕੀਤੀ ਜਾ ਸਕਦੀ ਹੈ? ਕੀ ਸਿੰਘ ਸਾਹਿਬ ਦੇ ਅਖਤਿਆਰ ਦੇ ਵਿੱਚ, ਅਧਿਕਾਰ ਦੇ ਵਿੱਚ ਹੈਗਾ ਕਿ ਉਹ ਕਿਸੇ ਦੇ ਸਿਆਸੀ ਕੈਰੀਅਰ ਨੂੰ ਮੇਟ ਦੇਣ? ਕੀ ਅਸੀਂ ਜੇ ਧਾਰਮਿਕ ਮਾਨਤਾਵਾਂ ਦੇ ਨਜ਼ਰੀਏ ਤੋਂ ਵੀ ਦੇਖੀਏ ਤਾਂ ਕਿਸੇ ਦਾ ਇਹ ਰਾਈਟ ਲੈ ਲੈਣਾ ਕਿ ਉਹਨੇ ਕੀ ਜੋ ਕਰ ਹੀ ਨਾ ਸਕੇ ਉਹਦਾ ਕੈਰੀਅਰ, ਉਹ ਜੇ ਇਹਨੂੰ ਸਮੁੱਚਤਾ 'ਚ ਮੈਂ ਤੁਹਾਡੇ ਤੋਂ ਸਮਝਣਾ ਚਾਹਾਂ, ਇੱਕ ਚੰਗੇ ਭਲੇ ਉਹ ਵਿਅਕਤੀ ਜਿਨ੍ਹਾਂ ਨੇ ਕਈ ਸਾਲ ਤਖਤਾਂ ਦੇ ਜਥੇਦਾਰਾਂ ਨਾਲ ਬਹਿ ਕੇ ਹੁਕਮਨਾਮੇ ਜਾਰੀ ਕੀਤੇ ਹੋਣ, ਫੈਸਲੇ ਕੀਤੇ ਹੋਣ, ਉਹਨਾਂ ਦੇ ਮੂੰਹੋਂ ਆਏ ਲਫ਼ਜ਼ਾਂ ਨੂੰ ਮੈਂ ਇਸ ਕਰਕੇ ਤੁਹਾਡੇ ਕੋਲ ਲੈ ਕੇ ਆ ਰਿਹਾ।
ਗਿਆਨੀ ਕੇਵਲ ਸਿੰਘ ਅੱਜ ਕੱਲ੍ਹ ਐਨਵਾਇਰਮੈਂਟ ਤੇ ਐਕਟਿਵਿਸਟ ਹੈਗੇ, ਵਧੀਆ ਕੰਮ ਕਰ ਰਹੇ, ਤੇ ਕਿਉਂਕਿ ਇਹਨਾਂ ਨੇ ਇਸ਼ੂ ਵੱਡਾ ਟੇਕ ਅਪ ਕੀਤਾ ਵੀ ਇਹਨਾਂ ਨੂੰ ਸੁਰਖਰੂ ਕੀਤਾ ਜਾਵੇ ਸਿਆਸਤ ਤੋਂ। ਇਹ ਤਾਂ ਲੋਕਾਂ ਨੇ ਸੁਰਖਰੂ ਕੀਤਾ ਹੋਇਆ ਇਹਨਾਂ ਨੂੰ, ਜਿਹੜੇ ਗੁਨਾਹਗਾਰ ਸੀਗੇ ਨਾ, ਉਹ ਸਜ਼ਾ ਵੱਡੀ ਹੁੰਦੀ ਹੈ। ਜਦੋਂ ਲੋਕਾਂ ਨੇ ਪਾਸੇ ਹੀ ਕਰਤਾ ਅਕਾਲੀ ਦਲ ਨੂੰ ਲਗਾਤਾਰ, ਹੋਰ ਇਹ ਕੀ ਚਾਹੁੰਦੇ ਆ? ਜਿਹੜੀ ਗੱਲ ਇਹ ਕਰ ਰਹੇ ਆ, ਮੈਂ ਜਿਹੜੇ ਲਫ਼ਜ਼ ਤੁਸੀਂ ਵਾਰ-ਵਾਰ ਸਜ਼ਾ ਵਰਤ ਰਹੇ ਹੋ, ਉਹ ਇੰਪ੍ਰੈਸ਼ਨ ਇਹ ਮਿਲਦਾ ਪੈਂਦਾ ਹੁੰਦਾ ਹੈ ਵੀ ਉਹ ਸਜ਼ਾ ਹੁੰਦੀ ਕੀ ਹੈ, ਵੀ ਇੰਨੇ ਵਾਰੀ ਜਪਜੀ ਸਾਹਿਬ ਦਾ ਪਾਠ ਕਰਨਾ, ਇੰਨੇ ਹਫ਼ਤੇ ਆਹ ਕਰਨਾ। ਉਹ ਜਿਹੜੀ ਸੇਵਾ ਹੈ, ਜਦੋਂ ਉਹਨੂੰ ਸਜ਼ਾ ਕਿਹਾ ਜਾਂਦਾ ਨਾ, ਹੁਣ ਸੋਸ਼ਲ ਮੀਡੀਆ ਤੇ ਬੜਾ ਚੱਲ ਰਿਹਾ ਵੀ ਜਪਜੀ ਸਾਹਿਬ ਦਾ ਪਾਠ ਕਰਨਾ ਸਜ਼ਾ ਹੈ, ਤਾਂ ਮੈਂ ਇਸ਼ੂ ਟੇਕ ਅਪ ਕੀਤਾ ਉਸ ਐਂਗਲ ਤੋਂ। ਇਹ ਸਜ਼ਾ ਨਹੀਂ, ਇੱਕ ਇੱਕ ਇਖਲਾਕੀ ਇਸ਼ੂ ਹੁੰਦਾ ਪੱਧਰ ਤੇ, ਇਖਲਾਕੀ ਪੱਧਰ ਤੇ ਸੋਸ਼ਲ ਬਾਈਕਾਟ ਇਹ ਇਖਲਾਕੀ ਪੱਧਰ ਹੈ, ਕਾਨੂੰਨੀ ਨਹੀਂ ਹੈ। ਸਿੱਖ ਫਾਲੋ ਕਰਦੇ ਆ, ਅਕਾਲ ਤਖਤ ਤੋਂ ਲਗਾਤਾਰ ਹੋਇਆ। ਤੇ ਜਿਹੜਾ ਇਹ ਨਹੀਂ, ਆਪਾਂ ਵੀ ਗੱਲ ਕੀਤੀ ਹੈ ਪਹਿਲਾਂ ਵੀ ਕੀ ਇਹ ਜਦੋਂ ਇਹ ਫੈਸਲਾ ਕੀਤਾ ਜਾਏਗਾ, ਇਹ ਬਾਰ ਲਾਈ ਜਾ ਸਕਦੀ ਹੈ ਕਿ ਇਹਨਾਂ ਨੂੰ ਇੱਕ ਅੱਧੀ ਇਲੈਕਸ਼ਨ ਤੋਂ ਲੜਨ ਤੋਂ ਪਾਸੇ ਕੀਤਾ ਜਾਵੇ ਸਾਰੀ ਉਮਰ ਨਾਲੋਂ। ਇਹ ਸਾਰੇ ਐਸਪੈਕਟ ਹੈਗੇ ਆ। ਇਹ ਬੇਸਿਕ ਇਸ਼ੂ ਇਹ ਹੈ ਕਿ ਕੀ ਲੀਗਲੀ ਇਹ ਗੱਲਾਂ ਲੀਗਲੀ ਨਹੀਂ ਹੈ ਬਿਲਕੁਲ ਹੀ ਕੁਛ ਵੀ। ਹਾਂ, ਇਹ ਕੰਟਰੋਵਰਸ਼ੀਅਲ ਹੈ ਵੀ ਜਦੋਂ ਇਹ ਇਹੋ ਜਿਹੀ ਇੰਟਰਵੈਂਸ਼ਨ ਇਸ ਢੰਗ ਦੇ ਨਾਲ ਅਕਾਲ ਤਖਤ ਦੀ ਆਏਗੀ ਕਿ ਲੀਗਲੀ ਉਹ ਇੰਟਰਵੈਂਸ਼ਨ ਹੋਏਗੀ ਕਿ ਨਹੀਂ। ਆਪਾਂ ਪਹਿਲੇ ਦਿਨ ਇੱਕ ਵਾਰੀ ਪਹਿਲਾਂ ਬੜੀ ਡਿਸਕਸ ਕੀਤੀ ਸੀ, ਆਪਣੇ ਹਮੀਰ ਜੀ ਦੇ ਵਿਊ ਵੀ ਸੀ, ਮੇਰੇ ਵੀ ਸੀ, ਅਸੀਂ ਸਾਰਿਆਂ ਨੇ ਖੁੱਲ੍ਹ ਕੇ ਗੱਲ ਕੀਤੀ ਸੀ ਉਹਦੇ ਵਿੱਚ। ਸੋ ਇਹ ਇਖਲਾਕੀ ਪੱਧਰ ਤੇ ਤੁਸੀਂ ਇਹ ਮਸਲਾ ਹੱਲ ਕਰਨਾ ਵੀ ਕੌਣ ਗੁਨਾਹਗਾਰ ਹੈ। ਗੁਨਾਹਗਾਰ ਐਲਾਨਣਾ ਹੀ ਆਪਣੇ ਆਪ ਦੇ ਵਿੱਚ ਮੇਰੇ ਖਿਆਲ ਦੇ ਵਿੱਚ ਉਹ ਸਜ਼ਾ ਹੈ, ਬਾਕੀ ਸੇਵਾ ਹੈ। ਜਿਹੜਾ ਇਹ ਹੈ ਕਿ ਇਹਨਾਂ ਨੂੰ ਵਾਂਝਾ ਕੀਤਾ ਜਾਵੇ ਇਲੈਕਸ਼ਨ ਲੜਨ ਤੋਂ, ਉਹ ਤਾਂ ਲੋਕਾਂ ਨੇ ਸਜ਼ਾ ਦੇਤੀ। ਜੇ ਇਸ ਸਿਚੁਏਸ਼ਨ ਦੇ ਵਿੱਚ ਇਹ ਇਲੈਕਸ਼ਨ ਲੜਨਗੇ, ਹੋ ਸਕਦਾ ਇੱਕ ਵਾਰੀ ਹੋਰ ਇਹਨਾਂ ਦੇ ਪੱਲੇ ਹੀ ਕੁਝ ਪਵੇ। ਸੋ ਇਸ ਕਰਕੇ ਉਹ ਸਿਆਸੀ ਜਿਹੜੇ ਮਸਲੇ ਹੈਗੇ ਆ, ਉਹਨਾਂ ਨੂੰ ਸਿਆਸੀ ਲੈਵਲ ਤੇ ਹੀ ਨਜਿੱਠਿਆ ਜਾਣਾ ਚਾਹੀਦਾ ਹੈ। ਇਹਨਾਂ ਨੂੰ ਗੁਨਾਹਗਾਰ ਅਨਾਉਂਸਮੈਂਟ ਕਰਨੀ ਹੀ ਆਪਣੇ ਆਪ ਦੇ ਵਿੱਚ ਮੇਰੇ ਖਿਆਲ 'ਚ ਵੱਡੀ ਸਜ਼ਾ ਹੈ।
ਇਹ 'ਚ ਤਾਂ ਕੋਈ ਦੋ ਰਾਵਾਂ ਨਹੀਂ ਕਿ ਅਜੇ ਵੀ ਇਸ ਤਰੀਕੇ ਨਾਲ ਤੁਰੰਤ ਲੋਕ ਪ੍ਰਵਾਨ ਕਰ ਲੈਣ, ਉਹ ਤਾਂ ਔਖਾ ਲੱਗਦਾ ਹੈ। ਜਿੰਨੀ ਕੁ ਪਰਸੈਪਸ਼ਨ ਮਾੜੀ ਬਣੀ ਹੋਈ ਆ ਉਹ ਇੱਕਦਮ ਧੋਤੀ ਜਾਵੇ ਇੰਜ ਤਾਂ ਨਹੀਂ ਹੈ, ਲੇਕਿਨ ਫਿਰ ਵੀ ਇੱਕ ਸੰਭਾਵਨਾ ਬਣ ਜਾਂਦੀ ਹੈ ਕਿ ਤੁਸੀਂ ਤਖਤ ਸਾਹਿਬ ਤੋਂ ਤੁਸੀਂ ਸਿੱਖ ਮਾਨਤਾਵਾਂ ਦੀ ਪਾਲਣਾ ਕਰਦੇ ਆ, ਮਾਫੀ ਮੰਗ ਲੈਂਦੇ ਹੋ ਤੇ ਫਿਰ ਲੋਕ ਤੁਹਾਨੂੰ ਸੁਰਖਰੂ ਥੋੜਾ ਥੋੜਾ ਮੰਨਣਾ ਸ਼ੁਰੂ ਕਰ ਦਿੰਦੇ ਆ, ਤੁਹਾਡਾ ਦਾਅਵਾ ਵੱਡਾ ਹੋ ਜਾਂਦਾ ਹੈ।
ਪਰ ਜੇ ਮੈਂ ਸਵਾਲ ਜਿਹੜਾ ਕਰ ਰਿਹਾ ਸੀਗਾ ਸਰ ਜਗਤਾਰ ਸਿੰਘ ਜੀ, ਛੋਟੇ ਜਿਹੇ ਥੋੜੇ ਜਿਹੇ ਸ਼ਬਦਾਂ 'ਚ ਇਹਨੂੰ ਨਿਪਟਾ ਦਿਓ ਕਿ ਜੇਕਰ ਮੰਨ ਲਓ ਸਿੰਘ ਸਾਹਿਬਾਨ ਫੈਸਲਾ ਕਰਦੇ ਨੇ ਕੋਈ ਸਖਤ, ਤਾਂ ਉਹ ਇਹ ਵੀ ਧਿਆਨ 'ਚ ਰੱਖਦੇ ਹੋਣਗੇ ਵੀ ਜੇ ਕੋਈ ਇੱਕ ਪਰਸੈਂਟ ਵੀ ਬੰਦਾ ਜਾ ਕੇ ਇਹਨੂੰ ਦੁਨਿਆਵੀ ਅਦਾਲਤ ਵਿੱਚ ਚੁਣੌਤੀ ਦੇ ਦੇ ਤਾਂ ਔਖਾ ਹੋਊਗਾ।
ਨਹੀਂ ਜੀ, ਇਹਦੇ 'ਚ ਕਾਨੂੰਨੀ ਕੋਈ ਅੜਚਣ ਨਹੀਂ ਹੈ। ਅਕਾਲ ਤਖਤ ਦੇ ਕਿਸੇ ਫੈਸਲੇ ਨੂੰ ਅਦਾਲਤ ਦੇ ਵਿੱਚ ਚੁਣੌਤੀ ਨਹੀਂ ਦਿੱਤੀ ਜਾ ਸਕਦੀ। ਇਹ ਗਲਤੀ ਕੀਤੀ ਸੀ ਆਹ ਸਪੋਕਸਮੈਨ ਅਖਬਾਰ ਵਾਲੇ ਆ ਨਾ ਜਿਹੜੇ ਮਾਲਕ ਇਹਨਾਂ ਦੇ, ਇਹਨਾਂ ਨੇ ਕਿਤੇ ਡਿਸਟ੍ਰਿਕਟ ਕੋਰਟ 'ਚ ਇੱਥੇ ਕੇਸ ਕੀਤਾ ਸੀਗਾ ਪੁਰਾਣਾ, ਜਿੱਥੋਂ ਗੱਲ ਚੱਲੀ ਸੀ।
ਜੀ ਜੀ
ਅਕਾਲ ਤਖਤ ਦੇ ਫੈਸਲੇ ਕਦੇ ਵੀ ਇਹ ਦੁਨਿਆਵੀ ਅਦਾਲਤਾਂ ਦੇ ਵਿੱਚ ਨਹੀਂ ਜਾਂਦੇ, ਉਹ ਧਿਆਨ ਰੱਖਣਾ ਚਾਹੀਦਾ। ਤੇ ਨਾ ਹੀ ਜਥੇਦਾਰ ਅਕਾਲ ਤਖਤ ਨੂੰ ਸਮਨ ਕੀਤਾ ਜਾ ਸਕਦਾ। ਇਸੇ ਕਰਕੇ ਹੀ ਮੈਂ ਸਪਸ਼ਟ ਕਰਾਂਗੇ, ਜਦੋਂ ਸਰਦਾਰ ਬਾਦਲ ਨੇ ਆਪਣੇ ਸਰਕਾਰੀ ਨਿਵਾਸ ਤੇ ਇਹਨਾਂ ਦੀ ਮੀਟਿੰਗ ਬੁਲਾਈ ਸੀ, ਸਮਨ ਕੀਤਾ ਸੀਗਾ ਨਾ, ਇਸੇ ਕਰਕੇ ਹੀ ਕੁਐਸਚਨ ਹੋਇਆ ਸੀਗਾ ਕਿ ਜਿਨ੍ਹਾਂ ਉੱਚ ਪਦਵੀ ਤੇ ਬੈਠਿਆਂ ਲੋਕਾਂ ਨੂੰ ਅਦਾਲਤ ਬੁਲਾ ਹੀ ਨਹੀਂ ਸਕਦੀ, ਤੁਸੀਂ ਉਹਨਾਂ ਨੂੰ ਸਮਨ ਕਿਵੇਂ ਕਰ ਲਿਆ? ਉਹ ਮਰਿਆਦਾ ਦੀ ਵਾਇਲੇਸ਼ਨ ਸੀਗੀ। ਇਹ ਤਾਂ ਕਾਨੂੰਨੀ ਨੁਕਤਾ ਨਿਗਾਹ ਵੀ ਹੈ। ਅਦਾਲਤ ਦੇ ਵੱਲੋਂ ਸਮਨ ਆ ਵੀ ਜਾਵੇ ਤੇ ਜਥੇਦਾਰ ਅਕਾਲ ਤਖਤ ਪੇਸ਼ ਨਹੀਂ ਹੋਏਗਾ। ਜਾਂ ਹਾਂ, ਜੇ ਕੋਈ ਕ੍ਰਿਮੀਨਲ ਕੇਸ ਪਰਸਨਲ ਹੈ, ਉਹ ਗੱਲ ਵੱਖਰੀ ਹੈਗੀ ਹੈ। ਜਿਹੜਾ ਜਿਸ ਮਾਮਲੇ ਦਾ ਸੰਬੰਧ ਸਿੱਖ ਮਰਿਆਦਾ ਨਾਲ ਹੈ, ਉਹ ਤੇ ਕੋਈ ਵੀ ਕੋਰਟ ਜਥੇਦਾਰ ਅਕਾਲ ਤਖਤ ਨੂੰ ਪੇਸ਼ ਨਹੀਂ ਕਰ ਸਕਦਾ।
ਹਮੀਰ ਸਿੰਘ ਜੀ, ਜਦੋਂ ਗਿਆਨੀ ਕੇਵਲ ਸਿੰਘ ਏਡੀ ਸਖਤ ਮੰਗ ਕਰਦੇ, ਵੈਸੇ ਇਹਦੀ ਲੋੜ ਹੈ? ਮੈਨੂੰ ਤਾਂ ਲੱਗਦਾ ਇਹ ਇਹ ਥੋੜ੍ਹੀ ਜਿਹੀ ਲੋੜੋਂ ਜ਼ਿਆਦਾ ਹੈ। ਇਹ ਜੇ ਕਿਸੇ ਨੂੰ ਤੁਸੀਂ ਸਿਆਸਤ ਵਿੱਚੋਂ ਪੂਰੇ ਸਮੇਂ ਲਈ ਬਾਹਰ ਕਰ ਦੇਣ ਦਾ ਜਾਂ ਬੇਦਖਲ ਕਰ ਦੇਣ ਦੀ ਕੋਈ ਮੰਗ ਕਰਦੇ ਹੋ ਜਾਂ ਇਹ ਕਹਿੰਦੇ ਹੋ ਕਿ ਕੀਤਾ ਜਾਣਾ ਚਾਹੀਦਾ, ਤਾਂ ਉਹਨੂੰ ਸਮਾਜਿਕ ਨਜ਼ਰੀਏ ਤੋਂ ਠੀਕ ਮੰਨਦੇ ਹੋ ਤੁਸੀਂ?
ਨਹੀਂ, ਅਸਲ ਦੇ ਵਿੱਚ ਗੱਲ ਇਦੋਂ ਵੀ ਅਲੱਗ ਹੈ, ਵੱਡੀ ਹੈ ਕਿ ਕੀ ਜਥੇਦਾਰ ਸਾਹਿਬਾਨ ਨੂੰ ਇਹ ਰਾਈਟ ਵੀ ਹੈ ਜਾਂ ਨਹੀਂ ਹੈ। ਇਹ ਉਹਨਾਂ ਦੇ ਅਧਿਕਾਰ ਖੇਤਰ ਦਾ ਮੁੱਦਾ ਬਣਦਾ ਜਾਂ ਅਧਿਕਾਰ ਖੇਤਰ ਦੇ ਮੁੱਦੇ ਹੋਰ ਬਣਦੇ ਨੇ ਅਸਲ ਦੇ ਵਿੱਚ। ਹਾਲਾਂਕਿ ਜਥੇਦਾਰ ਸਾਹਿਬਾਨ ਦਾ ਮਾਮਲਾ ਜਾਂ ਅਕਾਲ ਤਖਤ ਦਾ ਮਾਮਲਾ ਵੀ ਇੱਕ ਐਵੋਲਿਊਟ ਹੋਈਆਂ ਚੀਜ਼ਾਂ ਨੇ, ਹੌਲੀ ਹੌਲੀ ਉਧਰ ਨੂੰ ਚੱਲਿਆ ਗਿਆ। ਇਹ ਵੀ ਡਿਬੇਟਾਂ ਹੁੰਦੀਆਂ ਰਹੀਆਂ ਨੇ ਕਿ ਜਥੇਦਾਰ ਸਾਹਿਬਾਨ ਸਰਬੱਤ ਖਾਲਸੇ ਦਾ ਜਾਂ ਇਹੋ ਜਿਹੇ ਇੱਕ ਡੈਲੀਗੇਟਡ ਇਕੱਠ ਦਾ ਜਾਂ ਸ਼੍ਰੋਮਣੀ ਕਮੇਟੀ ਦਾ ਕੋਈ ਜਨਰਲ ਹਾਊਸ ਹੋਵੇ ਜਾਂ ਕੋਈ ਹੋਰ ਜਿਹੜੀ ਵੀ ਕੋਈ ਸਲਾਹਕਾਰ ਕਮੇਟੀ ਹੋਵੇ, ਉਹਨਾਂ ਦੇ ਮਤੇ ਪੈਂਦੇ ਨੇ, ਉਹ ਫੈਸਲੇ ਕਰਦੇ ਨੇ, ਜਥੇਦਾਰ ਸਾਹਿਬ ਐਜ ਏ ਕੌਮ ਦੇ ਸਪੋਕਸਪਰਸਨ ਉਹਨਾਂ ਨੂੰ ਅਨਾਉਂਸ ਕਰਦੇ ਨੇ। ਇਹ ਦਾਇਰਾ ਹੁੰਦਾ ਅਸਲ 'ਚ। ਇਹ ਵੀ ਕੁਝ ਸਕਾਲਰਜ ਇਸ ਐਂਗਲ ਤੋਂ ਵੀ ਲੈਂਦੇ ਨੇ ਉਹ ਸਾਰੇ ਮਾਮਲੇ ਨੂੰ ਵੀ ਐਕਚੁਅਲੀ ਉਹ ਡਿਸੀਜਨ ਮੇਕਰ ਨਹੀਂ ਹੁੰਦੇ ਉਸ ਮਾਮਲੇ ਦੇ ਵਿੱਚ। ਪਰ ਹੌਲੀ ਹੌਲੀ ਕਿਉਂਕਿ ਉਧਰ ਚੱਲ ਗਿਆ ਕੰਮ, ਬਹੁਤ ਕੁਝ ਹੋ ਗਿਆ ਕਿ ਪੰਜ ਜਥੇਦਾਰ ਸਾਹਿਬ ਬੈਠਦੇ ਨੇ ਤੇ ਉਹ ਫੈਸਲਾ ਕਰਦੇ ਨੇ ਤੇ ਉਹ ਮੰਨਿਆ ਜਾਣ ਲੱਗ ਗਿਆ। ਪਰ ਜਿਹੜੀਆਂ ਗੱਲਾਂ ਇਧਰ ਨੂੰ ਵੀ ਹੋਈਆਂ, ਜਿਹੜੀਆਂ ਗੱਲਾਂ ਨੂੰ ਜਿਵੇਂ ਪ੍ਰੋਫੈਸਰ ਦਰਸ਼ਨ ਸਿੰਘ ਨੇ ਆਰਗੂਮੈਂਟ ਕੀਤਾ ਆਪਣੇ ਢੰਗ ਨਾਲ, ਤੇ ਉਹ ਐਕਸਕਮਿਊਨੀਕੇਟਡ ਨੇ, ਠੀਕ ਹੈ, ਉਹ ਆਪਣਾ ਚੱਲਦੇ ਨੇ ਔਰ ਉਹ ਵੀ ਜਥੇਦਾਰ ਅਕਾਲ ਤਖਤ ਰਹੇ ਔਰ ਬੜੇ ਸੋਲਿਡ ਜਥੇਦਾਰ ਮੰਨੇ ਜਾਂਦੇ ਸੀ ਜਦੋਂ ਅਕਾਲ ਤਖਤ ਰਹੇ, ਉਹਨਾਂ ਦੇ ਰੋਲ ਨੂੰ ਵੀ ਮੰਨਿਆ ਜਾਂਦਾ ਸੀ ਉਹਨਾਂ ਦਿਨਾਂ ਦੇ ਵਿੱਚ, ਜਿਹੋ ਜਿਹੇ ਹਾਲਾਤ ਸੀਗੇ ਆਲੇ ਦੁਆਲੇ, ਉਹਨਾਂ ਦੀ ਭੂਮਿਕਾ ਨੂੰ ਵੀ ਉਦੋਂ ਤਾਂ ਸਵੀਕਾਰ ਕੀਤਾ ਜਾਂਦਾ ਸੀ। ਪਰ ਔਰ ਚੰਗੇ ਕੀਰਤਨੀਏ ਨੇ ਆਪਣੀ ਗੱਲ ਪੰਥਕ ਉਹਦੇ ਮੁਤਾਬਕ ਕਹਿੰਦੇ ਵੀ ਰਹੇ, ਪਰ ਉਹਨਾਂ ਦਾ ਟਕਰਾਅ ਚੱਲ ਹੀ ਰਿਹਾ, ਕੀ ਹੋਣਾ ਚਾਹੀਦਾ ਕੀ ਨਹੀਂ ਹੋਣਾ ਚਾਹੀਦਾ, ਕੀ ਅਲੱਗ ਹੈ, ਉਹ ਅਲੱਗ ਗੱਲ ਹੈ। ਪਰ ਕਿਉਂਕਿ ਚਲੋ ਇੱਕ ਡੋਮੀਨੇਟਿੰਗ ਵਿਚਾਰ ਇਹ ਹੋ ਗਿਆ ਕਿ ਜਥੇਦਾਰ ਸਾਹਿਬ ਸੱਦਦੇ ਨੇ, ਬਸ ਹੁਣ ਉਹ ਸੇਵਾ ਲਾਉਂਦੇ ਨੇ। ਜਿਵੇਂ ਪਹਿਲਾਂ ਗੱਲ ਕੀਤੀ ਹੈ ਕਿ ਉਹ ਪਹਿਲਾਂ ਗੁਨਾਹਗਾਰ ਹੋ ਗਿਆ, ਲੋਕਾਂ ਦੇ ਸਾਹਮਣੇ ਸਾਬਤ ਹੋ ਗਿਆ ਬੰਦਾ ਗੁਨਾਹਗਾਰ ਹੈ ਜਾਂ ਗਲਤੀਆਂ ਨੂੰ ਸਵੀਕਾਰ ਕੀਤਾ ਤੇ ਇਹ ਹੋ ਗਿਆ, ਫਿਰ ਉਹਨੂੰ ਸੇਵਾ ਲੱਗਦੀ। ਜੇ ਬੰਦਾ ਨਹੀਂ ਜਾਂਦਾ, ਇਹ ਤਾਂ ਧਾਰਮਿਕ ਫੀਲਡ ਦੇ ਵਿੱਚ ਆਉਂਦਾ ਹੈ ਕਿ ਉਹਨੂੰ ਤਨਖਾਹੀਆ ਕਰਾਰ ਦੇ ਦਿੱਤਾ ਜਾਵੇ, ਪੰਥ ਚੋਂ ਛੇਕ ਦਿੱਤਾ ਜਾਵੇ, ਜੇਕਰ ਕੋਈ ਇਹੋ ਜਿਹੇ ਬੱਜਰ ਕੁਰਹਿਤਾਂ ਨੇ ਤੇ ਉਹ ਮੰਨਣ ਲਈ ਵੀ ਤਿਆਰ ਨਹੀਂ ਹੈ ਤੇ ਬਾਕੀ ਗੱਲਾਂ ਨੇ, ਜਾਂ ਅਥਾਰਟੀ ਨੂੰ ਮੰਨਣ ਲਈ ਤਿਆਰ ਨਹੀਂ, ਜਾਂ ਕੋਈ ਵੀ ਉਹ ਸੇਵਾ ਨਿਭਾਉਣ ਲਈ ਤਿਆਰ ਨਹੀਂ, ਉਹ ਅਲੱਗ ਗੱਲਾਂ ਹੋ ਸਕਦੀਆਂ ਨੇ। ਐਦੂ ਬਿਨਾਂ ਤਾਂ ਕਦੇ ਮੈਂ ਨਹੀਂ ਦੇਖਿਆ ਕਿ ਜਥੇਦਾਰ ਸਾਹਿਬ ਇਹ ਕਰ ਸਕਦੇ ਹੋਣ ਜਾਂ ਕੋਈ ਹਿਸਟਰੀ 'ਚ ਇਹੋ ਜਿਹਾ ਇੰਸਟੈਂਸ ਹੋਵੇ। ਇਹ ਜ਼ਰੂਰ ਆਉਂਦਾ ਰਿਹਾ ਕਿ ਪੰਥ ਦੇ ਵਡੇਰੇ ਹਿੱਤਾਂ ਲਈ ਇਸ ਲੌਜਿਕ ਦੇ ਤਹਿਤ ਕਿ ਜਿੰਨੇ ਵੀ ਅਕਾਲੀ ਦਲ ਨੇ ਜਾਂ ਕੋਈ ਹੋਰ ਕਿਤੇ ਜਾ ਕੇ ਉਹ ਕਰਦਾ, ਉਹ ਸਾਰਿਆਂ ਨੂੰ ਕਹਿੰਦੇ ਵੀ ਇੱਥੇ ਆ ਜਾਓ, ਇਕੱਠੇ ਹੋ, ਬੈਠ ਕੇ ਗੱਲ ਕਰੋ, ਨਿਮਾਣੇ ਸਿੱਖਾਂ ਵਾਂਗ ਆਓ, ਕੋਈ ਕੋਈ ਪ੍ਰੈਜ਼ੀਡੀਅਮ ਬਣਾ ਲਓ, ਕੋਈ ਆਪੋ ਆਪਣੀਆਂ ਪ੍ਰਧਾਨਗੀਆਂ ਛੱਡ ਕੇ ਇੱਕ ਸਾਂਝਾ ਬਣਾ ਲਓ।
ਹੂੰ
ਉਹ ਵੀ ਮੇਰੇ ਖਿਆਲ ਹੈ ਅਖਲਾਕੀ ਤੇ ਇੱਕ ਗਾਈਡੈਂਸ ਵਰਗਾ ਕੰਮ ਹੁੰਦਾ ਹੈ। ਜਿਹੜੇ ਨਹੀਂ ਮੰਨੇ, ਜਿਹਨੇ ਨਹੀਂ ਪ੍ਰਧਾਨਗੀ ਛੱਡੀ, ਉਹਦੇ ਖਿਲਾਫ ਕੁਝ ਨਹੀਂ, ਮੇਰੇ ਮੈਨੂੰ ਨਹੀਂ ਲੱਗਦਾ ਕਿ ਕੋਈ ਇਕੱਲੀ ਪ੍ਰਧਾਨਗੀ ਨਾ ਛੱਡਣ ਕਰਕੇ ਕੋਈ ਇਹੋ ਜਿਹੇ ਬਹੁਤ ਬੜੇ ਕੋਈ ਸਖਤ ਫੈਸਲੇ ਲਏ ਗਏ ਹੋਣਗੇ। ਬਾਕੀ ਦੋ ਗੱਲਾਂ ਅਲੱਗ-ਅਲੱਗ ਹੁੰਦੀਆਂ ਨੇ। ਇੱਕ ਗੱਲ ਹੈ ਕਿ ਦੇਸ਼ ਦਾ ਪ੍ਰਬੰਧ ਕਿਵੇਂ ਚੱਲਣਾ, ਸਮਾਜ ਦਾ, ਇਕਨੋਮੀ ਦਾ, ਬਾਕੀ ਦੀਆਂ ਚੀਜ਼ਾਂ ਦਾ, ਬੰਦੇ ਨੇ ਉੱਥੇ ਵੀ ਰੋਲ ਨਿਭਾਉਣਾ ਹੈ, ਉਹਦੇ ਚ ਉਹਨੇ ਕਿਸੇ ਨੇ ਪੋਲਿਟਿਕਸ ਦਾਖਲ ਹੋਣਾ ਨਹੀਂ ਹੋਣਾ, ਜਾਂ ਕੇਵਲ ਧਾਰਮਿਕ ਫੀਲਡ ਇਹ ਰੋਕ ਨਹੀਂ ਲਾ ਸਕਦਾ ਮੇਰੇ ਖਿਆਲ ਉਹਨਾਂ ਥਾਵਾਂ ਤੇ ਚੱਲਦੇ।
ਜੀ
ਹਾਂ, ਮੋਰਲ ਅਥਾਰਟੀ ਦੇ ਤੌਰ ਤੇ ਜਥੇਦਾਰ ਸਾਹਿਬ ਕਹਿਣ ਕਿ ਮੈਂ ਇਹਨੂੰ ਮੈਂ ਕਿਹਾ ਸੀਗਾ ਜਾਂ ਇਹਨਾਂ ਨੂੰ ਸਾਡਾ ਇੱਕ ਹੁਕਮ ਸੀ ਕਿ ਇਹ ਬੰਦੇ ਉੱਥੇ ਨਹੀਂ ਜਾਣੇ ਚਾਹੀਦੇ ਪੋਲਿਟਿਕਸ 'ਚ, ਇਹ ਫਿਰ ਵੀ ਚਲੇ ਗਏ, ਨਾ ਵੋਟਾਂ ਪਾਉਣ। ਜੇ ਇਹਨਾਂ ਇਹ ਗੱਲਾਂ ਦੇ ਬਾਵਜੂਦ ਉਹ ਬੰਦੇ ਚਲੇ ਜਾਂਦੇ ਨੇ ਤੇ ਲੋਕ ਵੋਟਾਂ ਪਾ ਦਿੰਦੇ ਨੇ, ਫਿਰ ਕੀ ਰਹੂਗੀ ਉਦੋਂ ਬਾਅਦ ਕੀ ਚੀਜ਼ਾਂ ਹੋਣਗੀਆਂ ਉਹ ਸਾਰੇ ਬਾਬੇ ਤੁਹਾਡੇ ਸਾਹਮਣੇ ਨੇ। ਹੁਣ ਹੁਕਮਨਾਮਾ ਰਾਮ ਰਹੀਮ ਦੇ ਖਿਲਾਫ ਹੁਕਮਨਾਮਾ, ਉਹ ਹੁਕਮਨਾਮਾ ਬੇਡਰਾ ਨਹੀਂ ਹੋਇਆ, ਉਹਦੇ ਨਾਲ ਸੋਸ਼ਲ ਡਿਸਟੈਂਸ ਦਾ ਹੁਕਮਨਾਮਾ ਹੈ। ਆ ਸਾਰਿਆਂ ਨੇ ਕੀਤਾ, ਸਾਰੇ ਜਾਂਦੇ ਰਹੇ, ਉਦੋਂ ਬਾਅਦ ਵੀ ਵੋਟਾਂ ਲਈ ਜਾਂਦੇ ਰਹੇ ਨੇ, ਤੇ ਅੱਜ ਕੱਲ੍ਹ ਵੀ ਮਾਫੀਆਂ ਤੋਂ ਲੈ ਕੇ ਸਾਰੀਆਂ ਚੀਜ਼ਾਂ ਨੇ। ਸੂ ਮੋਟੋ ਕਿਉਂ ਨਹੀਂ ਲਿਆ ਅਕਾਲ ਤਖਤ ਨੇ ਆਪਦੇ ਹੁਕਮਨਾਮੇ ਦਾ? ਜੇ ਇਹ ਕੀਤਾ ਸੀ, ਸਧਾਰਨ ਬੰਦੇ ਲੜ ਲੜ ਮਰ ਗਏ ਹੇਠਾਂ ਉਹਨਾਂ ਦੇ, ਉਹ ਕੀ ਕਹਿੰਦੇ ਹੁੰਦੇ ਨੇ ਜਿਹੜਾ ਉਹ ਸੰਗਤ ਕਰਦੇ ਨੇ ਆਪਦੀ ਜਿਹੜੀ, ਉਹ ਨਹੀਂ ਕਰਨ ਦਿੱਤੀ ਕਿਤੇ ਕਿਤੇ ਮੁਹੱਲਿਆਂ ਦੇ ਵਿੱਚ ਵੀ ਤੁਸੀਂ ਕਿਉਂ, ਜਥੇਦਾਰ ਅਕਾਲ ਤਖਤ ਦਾ ਹੁਕਮ ਹੈ, ਹੁਕਮਨਾਮਾ ਹੈ, ਅਸੀਂ ਤੁਹਾਡੇ ਨਾਲ ਇਹ ਕਰਨ ਨਹੀਂ ਦਿੰਦੇ। ਪਰ ਜਿਹੜੀ ਐਲੀਟ ਕਲਾਸ ਹੈ, ਜਿਹੜੀ ਪੋਲੀਟੀਕਲ ਕਲਾਸ ਹੈ, ਉਹ ਸਾਰੀ ਮੁੜ ਕੇ ਵਰਤਦੀ ਹੈ, ਕਿਹਦੇ ਨਾਲ ਨਹੀਂ ਵਰਤਦੀ ਜੀ, ਕਿਵੇਂ ਨਹੀਂ ਵਰਤਦੀ, ਤੇ ਉਹਦਾ ਉਹਦਾ ਫਿਰ ਕੀ ਬਣਿਆ? ਤੇ ਹਾਲਾਂਕਿ ਕਿਉਂਕਿ ਇਹ ਇਹ ਹੁਕਮਨਾਮਾ ਜਿਹੜਾ ਬਹੁਤ ਜਲਦੀ ਜਥੇਦਾਰ ਸਾਹਿਬਾਨ ਵੱਲੋਂ ਕੀਤਾ ਗਿਆ, ਇਹ ਪੁਰਾਣੇ ਜਿਹੜੇ ਹੁਕਮਨਾਮੇ ਸੀ, ਚਾਹੇ ਅਠੱਤਰ ਦਾ ਸੀ ਚਾਹੇ ਉਹ ਸੀ, ਉਹ ਕਿਸੇ ਪ੍ਰੋਸੈਸ ਚੋਂ ਆਏ ਸੀ। ਪਹਿਲਾਂ ਇੰਟੈਲੈਕਚੁਅਲ ਜਾਂ ਉਹ ਜਾਂ ਧਰਮ ਪ੍ਰਚਾਰ ਕਮੇਟੀ ਜਾਂ ਐਸਜੀਪੀਸੀ ਦੇ ਕੁਝ ਲੋਕ ਜਾਂ ਸਭ ਨੇ ਇੱਕ ਡਿਸਕਸ ਕੀਤਾ, ਡਿਸਕਸ ਕਰਨ ਤੋਂ ਬਾਅਦ ਰਿਕਮੈਂਡੇਸ਼ਨ ਹੁੰਦੀ ਹੈ, ਫਿਰ ਜਥੇਦਾਰ ਸਾਹਿਬ ਉਹਨੂੰ ਇੰਪਲੀਮੈਂਟ ਕਰਦੇ ਨੇ ਅਨਾਉਂਸ ਕਰਨ ਦੇ ਲਈ ਕਿ ਅਸੀਂ ਆਹ ਅਨਾਉਂਸ ਕੀਤਾ। ਇਹ ਜਿਹੜੇ ਸ਼ਾਰਟਕਟ ਰਸਤੇ ਨੇ, ਮੈਨੂੰ ਨਹੀਂ ਲੱਗਦਾ ਕਿ ਕਿਸੇ ਨੂੰ ਵੀ ਸਿੱਖ ਧਰਮ ਐਡਾ ਵੱਡਾ ਬਣਾ ਦਿੰਦਾ ਕਿ ਉਹਦੀ ਜ਼ਿੰਦਗੀ ਦਾ ਫੈਸਲਾ ਕਰੇ। ਜਿਹੜੇ ਧਰਮ ਦੇ ਵਿੱਚ ਜਿਹਦੀ ਡਾਇਰੈਕਸ਼ਨ ਫਾਂਸੀ ਦੀ ਸਜ਼ਾ ਖਤਮ ਕਰਾਉਣ ਵਾਲੀ ਹੈ, ਬੰਦੇ ਦੇ ਜੀਵਨ ਨੂੰ ਸੁਧਾਰਨ ਵਾਲੀ ਹੈ, ਠੱਗ ਤੋਂ ਸੱਜਣ ਬਣਾਉਣ ਵਾਲੀ ਹੈ, ਜਾਂ ਜਿਹੜੇ ਮਰਜ਼ੀ ਬੰਦਿਆਂ ਨੂੰ ਗੁਰੂ ਨਾਨਕ ਸਾਹਿਬ ਲੌਜੀਕਲ ਮੱਤ ਦੇ ਕੇ ਆਪਣੇ ਨਾਲ ਰਲਾਉਣ ਵਾਲੇ ਨੇ, ਇਹ ਐਕਸਕਲੂਜਨ ਦਾ ਸਿਸਟਮ ਕਿਵੇਂ ਬਣ ਸਕਦਾ ਹੈ? ਉਹ ਰਿਲੀਜਨ ਜਾਂ ਉਹ ਕੱਢ ਕੱਢ ਬਾਹਰ ਸਿੱਟੀ ਜਾਓ, ਬਾਕੀ ਦੀਆਂ ਚੀਜ਼ਾਂ ਜਿਹੜੀਆਂ ਮਰਜ਼ੀ। ਇਹ ਸਾਰੀਆਂ ਗੱਲਾਂ ਨੂੰ ਵੀ ਵਿਚਾਰਨਾ ਪਏਗਾ। ਜਥੇਦਾਰ ਸਾਹਿਬ ਜਿਹੜੇ ਵੀ ਰਹੇ ਪਹਿਲਾਂ ਜਾਂ ਹੁਣ, ਉਹ ਰਿਸਪੈਕਟੇਬਲ ਨੇ, ਸਨਮਾਨਜਨਕ ਨੇ, ਪਰ ਇੱਕ ਉਸ ਗੁਰਬਾਣੀ ਦੀ ਕਸਵੱਟੀ ਤੇ ਉਸ ਥਾਟ ਦੀ, ਉਸ ਫਿਲਾਸਫੀ ਦੀ ਕਸਵੱਟੀ ਤੇ ਤਾਂ ਉਹ ਫੈਸਲੇ ਹੋਣੇ ਚਾਹੀਦੇ ਨੇ ਨਾ, ਜਾਂ ਉਹਦੇ ਤੋਂ ਬਿਨਾਂ ਹੋ ਜਾਣਗੇ ਸਾਰੇ। ਫਿਰ ਇੱਕ ਹੋਰ ਤਰ੍ਹਾਂ ਦਾ ਟ੍ਰੈਂਡ ਹੋ ਜਾਊਗਾ ਮੇਰਾ ਖਿਆਲ ਹੈ, ਚੱਲ ਕੋਈ ਬਿਜ਼ਨਸਮੈਨ ਬਥੇਰੀ ਹੇਰਾਫੇਰੀ ਕਰਦੇ ਮਿਲ ਜਾਣਗੇ, ਤਾਂ ਫਿਰ ਤਾਂ ਤੁਸੀਂ ਕਹੋ ਵੀ ਤੈਨੂੰ ਤਾਂ ਬਿਜ਼ਨਸ ਤੋਂ ਰੋਕਤਾ, ਤੂੰ ਬਿਜ਼ਨਸ ਨਹੀਂ ਕਰੇਗਾ ਜਾ।
ਹੂੰ ਹੂੰ।
ਫਿਰ ਹੋਰ ਕਿੱਤਿਆਂ ਤੋਂ ਵੀ ਰੋਕਿਆ ਜਾ ਸਕਦਾ ਬੰਦਾ, ਫਿਰ ਤਾਂ ਹੌਲੀ ਹੌਲੀ ਕਿਧਰੇ ਵੀ ਜਾਇਆ ਜਾ ਸਕਦਾ ਨਾ। ਪੋਲਿਟਿਕਸ ਵੀ ਅੱਜ ਕੱਲ੍ਹ ਇੱਕ ਪ੍ਰੋਫੈਸ਼ਨ ਬਣਦੀ ਜਾ ਰਹੀ ਹੈ ਜਿਹੜੇ ਮਾਮਲਿਆਂ ਦੇ ਵਿੱਚ। ਹਾਂ, ਸ਼ਾਇਦ ਇਹ ਗੱਲ ਹੋ ਰਹੀ ਹੋਵੇ ਕਿ ਜਿਹੜੇ ਧਾਰਮਿਕ ਖੇਤਰ ਦੇ ਬੰਦੇ ਨੇ, ਜੇ ਉਹ ਧਾਰਮਿਕ ਮਰਿਆਦਾ ਤੇ ਰਹੁ ਰੀਤਾਂ ਮੁਤਾਬਕ ਨਹੀਂ, ਜਥੇਦਾਰ ਸਾਹਿਬ ਹੋ ਸਕਦਾ ਇਹ ਫੈਸਲਾ ਕਰ ਸਕਦੇ ਹੋਣ ਵੀ ਇਹ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਪਾਠ ਨਹੀਂ ਕਰਨਗੇ, ਇਹ ਪ੍ਰਚਾਰਕ ਨਹੀਂ ਬਣ ਸਕਦੇ ਧਾਰਮਿਕ ਜਾਂ ਬਾਕੀ ਦੀਆਂ ਚੀਜ਼ਾਂ ਨਹੀਂ ਹੈ, ਉਹ ਇੱਕ ਹੋਰ ਗੱਲ ਹੋ ਸਕਦੀ ਹੈ ਸ਼ਾਇਦ। ਮੈਨੂੰ ਤਾਂ ਉੱਥੇ ਵੀ ਡਾਊਟ ਲੱਗਦਾ ਜੇ ਉਹ ਸੁਧਰ ਕੇ ਆਉਂਦੇ ਨੇ ਮੁੜ ਕੇ, ਤਾਂ ਉਹ ਵੀ ਸ਼ਾਇਦ ਸਾਡੇ ਧਾਰਮਿਕ ਫਿਲਾਸਫੀ ਕਿਤੇ ਇਹ ਇਜਾਜ਼ਤ ਨਹੀਂ ਦਿੰਦੀ ਕਿ ਜੇ ਬੰਦਾ ਸੁਧਰ ਕੇ ਆਉਂਦਾ, ਪਸ਼ਚਾਤਾਪ ਕਰਨ ਆਉਂਦਾ, ਮਾਫੀ ਮੰਗ ਕੇ ਆਉਂਦਾ, ਉਹਨੂੰ ਸ਼ਾਮਲ ਨਾ ਕੀਤਾ ਜਾਵੇ, ਉਹਨੂੰ ਉਹੀ ਕਹਿ ਦਿੱਤਾ ਵੀ ਇੰਨਾ ਸਮਾਂ ਤਾਂ ਕਰਨਾ ਹੀ ਨਹੀਂ ਹੈ ਤੁਹਾਨੂੰ। ਮੈਨੂੰ ਇਹ ਇਹ ਵਿਚਾਰ ਜਿਹੜਾ ਲੱਗਦਾ, ਇਹ ਵਿਚਾਰ ਕਿਸੇ ਸਬਜੈਕਟਿਵ ਮਾਈਂਡ ਚੋਂ ਲੱਗਦਾ, ਜਿਹੜੀ ਆਬਜੈਕਟਿਵ ਸਥਿਤੀ ਹੈ ਉਹਦੇ ਮੁਤਾਬਕ ਨਹੀਂ ਹੈ।
ਇਹ ਜੀ ਨਹੀਂ, ਫਿਰ ਤਾਂ ਜੇ ਮਨੁੱਖੀ ਇਤਿਹਾਸ ਵਿੱਚ ਬੰਦੇ ਦੀ ਆਜ਼ਾਦੀ ਨੂੰ ਲੈ ਕੇ ਜਾਂ ਮਨੁੱਖੀ ਸਰੋਕਾਰਾਂ ਨੂੰ ਲੈ ਕੇ ਜਿਸ ਤਰ੍ਹਾਂ ਦੀਆਂ ਬਹਿਸਾਂ ਚੱਲ ਰਹੀਆਂ ਨੇ ਜਾਂ ਜਿਸ ਤਰੀਕੇ ਨਾਲ ਮਾਨਵੀ ਰਾਈਟਸ ਨੂੰ ਪ੍ਰੋਟੈਕਟ ਕੀਤਾ ਜਾ ਰਿਹਾ ਵਿਕਸਿਤ ਮੁਲਕਾਂ 'ਚ ਵੀ, ਫਿਰ ਤਾਂ ਕਿਸੇ ਨੂੰ ਪੰਥ ਚੋਂ ਛੇਕਣਾ, ਤੁਸੀਂ ਗੱਲ ਛੇੜੀ ਹੈ, ਤਾਂ ਤੁਹਾਨੂੰ ਨਹੀਂ ਲੱਗਦਾ ਕਿ ਜਿਸ ਕਮਿਊਨਿਟੀ 'ਚ ਕੋਈ ਪੈਦਾ ਹੋਇਆ, ਜਿਸ ਜਗ੍ਹਾ ਤੇ ਕੋਈ ਪੈਦਾ ਹੋਇਆ, ਉਹਨੂੰ ਉਹਦੀ ਕਮਿਊਨਿਟੀ ਚੋਂ ਜੇ ਤੁਸੀਂ ਬਾਹਰ ਕਰ ਦਿੰਦੇ ਹੋ ਤਾਂ ਉਹਦੀ ਜਿਹੜੀ ਆਜ਼ਾਦੀ ਹੈ, ਉਹਦੇ ਜਨਮ ਨਾਲ ਮਿਲੀ ਆਜ਼ਾਦੀ ਹੈ, ਉਹ ਖਤਮ ਹੋ ਜਾਂਦੀ?
ਵੈਸੇ ਮੈਨੂੰ ਲੱਗਦਾ ਕਿ ਸਿੱਖੀ ਜਨਮ ਨਾਲ ਨਹੀਂ ਹੈ, ਜੇਕਰ ਸਿਧਾਂਤਕ ਤੌਰ ਤੇ ਦੇਖੀ ਜਾਵੇ, ਉਹ ਥਾਟ ਤੇ ਵਿਚਾਰਾਂ ਨਾਲ ਹੈ। ਇਹ ਬਾਕੀ ਰਿਲੀਜਨ ਚ ਜਨਮ ਨਾਲ ਹੁੰਦਾ ਤੇ ਅਸੀਂ ਉਹਨੂੰ ਜਨਮ ਨਾਲ ਜੋੜ ਰਹੇ ਹਾਂ। ਉਹੀ ਬ੍ਰਾਹਮਣਵਾਦੀ ਜਿਹੜਾ ਇੱਕ ਅਪਰੋਚ ਦਾ ਕੁਐਸਚਨ ਹੈ, ਜਾਂ ਤਾਂ ਉਹਨੂੰ ਉਦੋਂ ਕੱਢਣਾ ਪਏਗਾ ਫਿਰ ਪਰਿਵਾਰ ਚੋਂ। ਹਾਂ, ਜਦੋਂ ਬੰਦੇ ਸਮਝਦਾਰ ਬਣਦੇ ਨੇ ਤੇ ਉਸ ਆਈਡੀਆ ਨਾਲ ਆਉਂਦੇ ਨੇ। ਪਹਿਲਾਂ ਸਿੱਖੀ ਚ ਬੰਦੇ ਆਲੇ ਦੁਆਲੇ ਆਏ ਨੇ ਨਾ, ਉਹ ਸਾਰੇ ਤੱਕ ਕਿਤੋਂ ਨਾ ਕਿਤੋਂ ਪ੍ਰੇਰਿਤ ਹੋ ਕੇ ਆਏ ਨੇ, ਬਥੇਰੇ ਲੋਕ ਪ੍ਰੇਰਨਾ ਲੈ ਕੇ ਉਸ ਦੇ ਵਿੱਚ ਚੱਲਦੇ ਨੇ, ਔਰ ਇਸੇ ਕਰਕੇ ਉਹਦੀ ਇੱਕ ਮਰਿਆਦਾ ਤੇ ਉਹ ਵੀ ਫਾਰ the time being ਇੱਕ ਪ੍ਰੈਸ਼ਰ ਹੈ, ਜਿਹੜੇ ਪ੍ਰੈਸ਼ਰ 'ਚ ਬੰਦਾ ਮੁੜ ਕੇ ਆ ਜਾਂਦਾ, ਜਿਹੜੀਆਂ ਵੱਡੀਆਂ ਜੇ ਗਲਤੀਆਂ ਕਰਦਾ ਜਾਂ ਵੱਡੇ ਭਾਈਚਾਰੇ ਇੱਕ ਸੈਟਅਪ ਦੇ ਵਿੱਚੋਂ ਜਾਂਦਾ। ਮੈਨੂੰ ਲੱਗਦਾ ਉਹ ਸਾਰੀਆਂ ਚੀਜ਼ਾਂ ਇੱਕ ਖਾਸ ਸਮੇਂ ਦੇ ਵਾਸਤੇ ਸੁਧਾਰ ਦੇ ਐਂਗਲ ਤੋਂ ਜੇਕਰ ਵਾਪਰਦੀਆਂ ਨੇ ਤਾਂ ਇੱਕ ਅਲੱਗ ਗੱਲ ਹੁੰਦੀ ਹੈ। ਜੇਕਰ ਉਹ ਤਾਕਤ ਦਿਖਾ ਕੇ ਬੰਦੇ ਨੂੰ ਆਈਸੋਲੇਟ ਕਰਕੇ ਡਿਮੋਰਲਾਈਜ਼ ਕਰਕੇ ਕਰਦੀਆਂ ਹੁੰਦੀਆਂ ਤਾਂ ਦੂਜੀ ਗੱਲ, ਤੇ ਦੋ ਅਲੱਗ-ਅਲੱਗ ਗੱਲਾਂ ਹੁੰਦੀਆਂ ਨੇ। ਸਿੱਖ ਫਿਲਾਸਫੀ ਜਿਹੜੀ ਹੈ ਉਹ ਸੁਧਰਨ ਦੇ ਬਾਰ-ਬਾਰ ਮੌਕੇ ਦੇਣ ਦੀ ਫਿਲਾਸਫੀ ਹੈ, ਬੰਦੇ ਨੂੰ ਆਪਣੇ ਮਨ ਜੀਤੇ ਜਗਜੀਤ ਦੇ ਕਨਸੈਪਟ ਤੋਂ ਅੱਗੇ ਤੋਰਨ ਦੀ ਗੱਲ ਹੈ ਕਿ ਹਾਂ, ਮਨ ਜਿੱਤਣੇ ਨੇ ਦੁਨੀਆ ਦੇ, ਤੇ ਉਹ ਤਾਂ ਕਿ ਤੁਹਾਡੇ ਵਰਗਾ ਬਣ ਜੇ, ਤੁਹਾਡੀ ਜੈ ਜੈਕਾਰ ਕਰੇ, ਤੁਹਾਡੇ ਨਾਲ ਆਵੇ ਬੰਦੇ, ਇਸ ਲਈ ਜੁੜਨ ਅਖਲਾਕੀ ਤੌਰ ਦੇ ਉੱਤੇ। ਉਹ ਫਿਲਾਸਫੀ ਉਧਰ ਨੂੰ ਜੀਵਨ ਜਾਂਚ ਲਿਜਾਣ ਵਾਲੀ ਫਿਲਾਸਫੀ ਹੈ। ਪਰ ਉਹ ਇੱਕ ਹੌਲੀ ਹੌਲੀ ਹੈ, ਹਰੇਕ ਕਮਿਊਨਿਟੀ ਦਾ ਆਪਣਾ ਇੱਕ ਸਿਸਟਮ ਬਣ ਜਾਂਦਾ। ਉਹਨੂੰ ਤੁਸੀਂ ਯਕਦਮ ਇਹ ਵੀ ਨਹੀਂ ਕਹਿ ਸਕਦੇ ਕਿ ਇੱਧਰ ਹੋਵੇ ਜਾਂ ਇੱਧਰ ਹੋਵੇ। ਆਪਣੇ ਸਾਹਮਣੇ ਨੇ ਬੂਟਾ ਸਿੰਘ ਤੋਂ ਲੈ ਕੇ ਬਰਨਾਲਾ ਸਾਹਿਬ ਤੋਂ ਲੈ ਕੇ ਡਿਫਰੈਂਟ ਆਏ, ਜਿਨ੍ਹਾਂ ਨੂੰ ਲੱਗਿਆ ਕਿ ਨਹੀਂ ਬਾਹਰ ਜਾਣਾ ਵੀ ਔਖਾ ਕੰਮ ਹੈ ਇਸ ਲੈਵਲ ਤੇ, ਤੇ ਆਪਾਂ ਕਮਿਊਨਿਟੀ 'ਚ ਹੀ ਰਹਿਣਾ ਹੈ, ਤੇ ਉਨੀ ਗੱਲ ਮੰਨ ਲਈ ਹੈ ਅਖਲਾਕੀ ਤੌਰ ਤੇ ਜਿਹੜੀਆਂ ਉਹ ਗਲਤੀਆਂ ਨੇ ਜਿਹੜੀਆਂ ਕੀਤੀਆਂ ਉਸ ਪੱਧਰ ਦੇ ਉੱਤੇ ਜਾ ਕੇ। ਔਰ ਇਹ ਵੀ ਗੱਲ ਹੁੰਦੀ ਹੈ ਕਿ ਜੇ ਤੁਸੀਂ ਕਮਿਊਨਿਟੀ ਦੇ ਬੰਦੇ ਹੋ, ਤੁਸੀਂ ਕਿਸੇ ਹੋਰ ਪਾਵਰ ਦੇ ਨਾਲ ਜੁੜ ਕੇ ਪਾਵਰਫੁਲ ਹੋ, ਤੁਹਾਡੀ ਨਿੱਜੀ ਆਜ਼ਾਦੀ ਨਹੀਂ ਹੁੰਦੀ।
ਜੀ
ਤੁਸੀਂ ਯੂਨੀਅਨ ਹੋਮ ਮਿਨਿਸਟਰ ਬਣ ਗਏ ਹੋ, ਤੁਸੀਂ ਸੈਂਟੀਮੈਂਟ ਦਾ ਪ੍ਰਭਾਵ ਰੱਖੇ ਬਿਨਾਂ ਤੁਸੀਂ ਕਹਿੰਦੇ ਮੈਂ ਕਰਾਉਣਾ ਜ਼ੋਰਦਾਰ ਤਰੀਕੇ ਨਾਲ ਅਕਾਲ ਤਖਤ ਦੀ ਸਿਰਜਣਾ, ਕੌਣ ਰੋਕੂਗਾ, ਮੈਂ ਬੰਦੇ ਲਿਆਉਣਾ। ਇਹ ਫਿਰ ਹੋਰ ਟਾਈਪ ਦੀ ਪਾਵਰ ਹੋ ਗਈ ਆ, ਤੁਹਾਡਾ ਇੰਡੀਵਿਜੂਅਲ ਗੱਲ ਨਹੀਂ ਹੋਈ, ਉਹ ਤੁਸੀਂ ਕਿਸੇ ਹੋਰ ਨਸ਼ੇ 'ਚ ਵਿਚਰ ਰਹੇ ਹੋ।
ਜੀ
ਇਸ ਲਈ ਕੋਈ ਚੈੱਕ ਐਂਡ ਬੈਲੈਂਸ ਤਾਂ ਰਹਿਣਗੇ ਆ, ਪਰ ਮਹੀਨ ਜਿਹੀਆਂ ਚੀਜ਼ਾਂ ਨੇ ਜਿਹਦੇ ਚੋਂ ਕਿਵੇਂ ਇਹਨੂੰ ਕਰਨਾ ਕਿਵੇਂ ਨਹੀਂ ਕਰਨਾ, ਇਹ ਬਹੁਤ ਇੱਕੋ ਦਮ ਸੋਚ ਕੇ ਇਹਦੇ ਤੇ ਫੈਸਲੇ ਲੈ ਲਏ ਜਾਣ ਤੁਰੰਤ, ਇਹ ਸੰਭਵ ਨਹੀਂ ਹੁੰਦੀਆਂ ਚੀਜ਼ਾਂ।
ਇਹਦੇ ਵਿੱਚ ਸਾਡਾ ਤਾਂ ਵਿਅਕਤੀਗਤ ਕੁਝ ਨਹੀਂ, ਇੱਕ ਵੱਡੀ ਡਿਬੇਟ ਦੇ ਸਵਾਲ ਨੇ ਕਿ ਕੀ ਇਹ ਚੀਜ਼ਾਂ ਜਿਹੜੀਆਂ ਚਰਚਾ ਦੇ ਵਿੱਚ ਆ ਸਕਦੀਆਂ। ਸਰਦਾਰ ਜਗਤਾਰ ਸਿੰਘ ਜੀ, ਸਿੰਘ ਸਾਹਿਬਾਨ ਦੇ ਅਧਿਕਾਰ ਤੇ ਅਖਤਿਆਰ, ਇਹਦੀ ਸੀਮਾ ਕਿੱਥੋਂ ਤੱਕ ਹੁੰਦੀ ਹੈ ਜਾਂ ਮਿੱਥੀ ਜਾ ਸਕਦੀ ਹੈ? ਕੀ ਸਵਾਲ ਨਹੀਂ ਪੈਦਾ ਹੁੰਦਾ ਜੀ ਕਿ ਇਹ ਸੀਮਾ ਮਿੱਥੀ ਹੋਈ ਹੈ ਜਾਂ ਮਿੱਥੀ ਜਾਣੀ ਚਾਹੀਦੀ ਹੈ? ਤੁਹਾਨੂੰ ਲੱਗਦਾ ਹੈ ਕਿ ਅਖਤਿਆਰਾਤ ਦੇ ਉੱਤੇ ਬਹਿਸ ਹੁੰਦੀ ਹੈ ਜੀ ਤੇ ਹੋਣੀ ਵੀ ਚਾਹੀਦੀ?
ਨਹੀਂ, ਬਹਿਸ ਹੋਣੀ ਚਾਹੀਦੀ ਹੈ, ਲੇਕਿਨ ਮੈਂ ਇਹ ਇਸ ਮਾਮਲੇ ਤੇ ਇੰਨਾ ਕੁਆਲੀਫਾਈਡ ਨਹੀਂ ਕਿ ਮੈਂ ਇਹਨਾਂ ਦੇ ਜਿਹੜੇ ਜੁਰਿਸਡਿਕਸ਼ਨ ਉਹ ਤੇ ਕਮੈਂਟ ਕਰ ਸਕਾਂ। ਇਹ ਸਿੱਖ ਕੌਮ ਨੇ ਫੈਸਲਾ ਕਰਨਾ ਹੈ ਕਿ ਇਹ ਅਕਾਲ ਤਖਤ ਨੇ ਕਿਵੇਂ ਇਵਾਲਵ ਹੋਣਾ ਹੈ ਤੇ ਇਹਦੀ ਫੰਕਸ਼ਨਿੰਗ ਕੀ ਹੋਣੀ ਹੈ। ਸਮੇਂ-ਸਮੇਂ ਤੇ ਇਹਦੀ ਫੰਕਸ਼ਨਿੰਗ ਬਦਲਦੀ ਰਹੀ ਹੈ। ਆਪਾਂ ਭੁੱਲ ਜਾਂਦੇ ਹਾਂ ਕਿ ਜਦੋਂ ਜਥੇਦਾਰ ਅਰੁਣ ਸਿੰਘ ਹੋਰੀ ਸੀਗੇ ਤੇ ਉਹਨਾਂ ਨੇ ਕੀ ਕੁਛ ਕੀਤਾ ਸੀਗਾ। ਇਹ ਲਗਾਤਾਰ ਤੁਹਾਨੂੰ ਐਗਜ਼ਾਮਪਲ ਮਿਲ ਜਾਣਗੇ ਜਿਹੜੀਆਂ ਡੀ ਜਨਰੇਸ਼ਨ ਦੀਆਂ ਹੈਗੀਆਂ, ਹੋਰ ਚੀਜ਼ ਹੈ, ਤੇ ਅਸੀਂ ਇੰਸਟੀਟਿਊਸ਼ਨ ਨੂੰ, ਸੰਸਥਾ ਨੂੰ ਕੀ ਸਮਝਦੇ ਹੈਗੇ। ਸੋ ਇਸ ਕਰਕੇ ਵਾਈਡਰ ਡਿਬੇਟ ਹੈ। ਮੈਂ ਇਸ ਡਿਬੇਟ ਦੇ, ਕਿਉਂਕਿ ਇਹ ਧਾਰਮਿਕ ਹੈਗੀ ਹੈ, ਮੈਂ ਕੁਆਲੀਫਾਈਡ ਹੀ ਨਹੀਂ। ਇਹ ਤਾਂ ਜਿਹੜੀ ਗੁਰਬਾਣੀ ਦੇ ਵਿੱਚੋਂ ਕੀ ਨਿਕਲਦਾ ਉਹ ਚੋਂ ਹੋ ਸਕਦਾ, ਉਹ ਮੇਰਾ ਫੀਲਡ ਹੀ ਨਹੀਂ ਹੈ ਜੀ।
ਪਰ ਇਹ ਜਿਹੜਾ ਇੱਕ ਸਵਾਲ ਉਠਾਇਆ ਗਿਆ, ਜਿਹਦੇ ਉੱਤੇ ਅਜੇ ਤੁਹਾਡਾ ਆਖਰੀ ਲਫ਼ਜ਼ ਆਉਣਾ ਬਾਕੀ ਹੈ, ਕਿ ਕੀ ਜਿਹੜੇ ਇਹ ਲੋਕ ਸਿਆਸਤਦਾਨ ਨੇ ਇਹਨਾਂ ਨੂੰ ਇਹਨਾਂ ਦੇ ਕਿੱਤੇ ਨਾਲੋਂ ਵੱਖ ਕਰਕੇ ਰੱਖਣਾ ਇਹ ਕੋਈ ਤਰਕ ਸੰਗਤ ਰਹੇਗਾ ਜੀ?
ਮੈਂ ਬੇਸਿਕ ਇਸ਼ੂ ਤੇ ਆਉਣਾ ਹੈ, ਉਹ ਕਾਰਨ ਕੀ ਹੈਗਾ, ਕਿਉਂ ਇਹ ਅਕਾਲੀ ਦਲ ਤੇ ਅਕਾਲ ਤਖਤ ਦਾ ਕੀ ਰਿਸ਼ਤਾ ਹੈਗਾ, ਉਹਦੇ ਵਿੱਚੋਂ ਗੱਲ ਕੁਛ ਨਿਕਲਦੀ ਹੁੰਦੀ ਹੈ।
ਜੀ
ਅਕਾਲ ਤਖਤ, ਅਕਾਲੀ ਦਲ ਦਾ ਜਨਮ ਹੀ ਅਕਾਲ ਤਖਤ ਤੇ ਹੋਇਆ ਤੇ ਅਕਾਲੀ ਦਲ ਸਿੱਖਾਂ ਦੀ ਪਾਰਟੀ ਸੀਗੀ, ਇਹ ਪੰਜਾਬੀ ਪਾਰਟੀ ਤਾਂ ਛਿਆਨਵੇਂ ਜਾ ਕੇ ਬਣੀ ਹੈ ਨਾ। ਸੋ ਜਿਹੜੀ ਉਹ ਬੈਕਗ੍ਰਾਉਂਡ ਹੈ ਉਹਦੇ ਵਿੱਚੋਂ ਉਹ ਜਿਹੜੀ ਇੰਟਰ ਰਿਲੇਸ਼ਨਸ਼ਿਪ ਹੈ ਨਾ ਅਕਾਲ ਤਖਤ ਤੇ ਅਕਾਲੀ ਦਲ, ਉਹਦੇ ਵਿੱਚੋਂ ਨਿਕਲਦੀ ਹੈ। ਹਾਂ, ਸਮੇਂ-ਸਮੇਂ ਤੇ ਜਿਹੜੀਆਂ ਵੈਲਿਊਜ਼ ਹੈ ਚੇਂਜ ਹੁੰਦੀਆਂ ਰਹਿੰਦੀਆਂ। ਉੱਨੀ ਸੌ ਚੁਰਾਨਵੇਂ ਦੇ ਵਿੱਚ ਜਦੋਂ ਪ੍ਰੋਫੈਸਰ ਮਨਜੀਤ ਸਿੰਘ ਜਥੇਦਾਰ ਸੀ ਅਕਾਲ ਤਖਤ, ਇਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੂੰ ਸਮਨ ਕੀਤਾ ਸੀਗਾ ਤੇ ਉਦੋਂ ਮੈਂ ਵੀ ਕਵਰ ਕਰਨ ਗਿਆ ਹੋਇਆ ਸੀਗਾ। ਇਹ ਪੰਜ ਸੱਤ ਹਜ਼ਾਰ ਬੰਦਾ ਨਾਲ ਲੈ ਕੇ ਗਏ ਸੀਗੇ, ਪਰਿਕਰਮਾ ਭਰਤੀ ਸੀ। ਤੇ ਉਸ ਤੋਂ ਬਾਅਦ ਪ੍ਰੋਫੈਸਰ ਮਨਜੀਤ ਸਿੰਘ ਸਟੇਜ ਤੇ ਆਏ ਸੀ ਤੇ ਉਹਨਾਂ ਨੇ ਦਸ ਮਿੰਟ ਭਾਸ਼ਣ ਦਿੱਤਾ ਸੀਗਾ, ਮਿੰਟਾਂ ਦੇ ਵਿੱਚ ਸਟੇਜ ਖਾਲੀ ਹੋ ਗਈ ਸੀ। ਜਥੇਦਾਰ ਅਕਾਲ ਤਖਤ ਦਾ ਦਬਦਬਾ ਪਹਿਲੇ ਮੈਂ ਇਸ ਢੰਗ ਨਾਲ ਪਹਿਲੀ ਵਾਰੀ ਦੇਖਿਆ ਸੀਗਾ, ਜਦਕਿ ਪਹਿਲਾਂ ਬੜੀ ਵਾਰੀ ਇਹ ਫੰਕਸ਼ਨ ਕਵਰ ਕੀਤੇ ਸੀਗੇ। ਸੋ ਉਹ ਪਾਵਰ ਇੰਸਟੀਟਿਊਸ਼ਨ ਦੀ ਪਾਵਰ ਹੁੰਦੀ ਹੈ, ਬੰਦੇ ਦੀ ਪਾਵਰ ਨਹੀਂ ਹੁੰਦੀ। ਇੰਸਟੀਟਿਊਸ਼ਨ ਅਸਰਟ ਕਰਦਾ, ਇਸ ਤਰ੍ਹਾਂ ਕਰਦਾ। ਲੇਕਿਨ ਬਾਦਲ ਸਾਹਿਬ ਨੇ ਰਿਜ਼ਾਈਨ ਨਹੀਂ ਸੀ ਕੀਤਾ ਆਪਣੇ ਪ੍ਰਧਾਨ ਅਲਟੀਮੇਟਲੀ। ਸੋ ਇਹ ਡਿਵੈਲਪਮੈਂਟ ਇਸ ਤਰ੍ਹਾਂ ਚੱਲਦੀ ਹੈ। ਲੇਕਿਨ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਕੀ ਅਕਾਲ ਤਖਤ ਇਹ ਰੋਲ ਲੈ ਸਕਦਾ, ਮੇਰੇ ਖਿਆਲ ਦੇ ਵਿੱਚ ਇਹ ਡਿਬੇਟੇਬਲ ਹੈ, ਹੋਣਾ ਨਹੀਂ ਚਾਹੀਦਾ।
ਜੀ ਇੱਕ ਆਖਰੀ ਸਵਾਲ, ਤੁਸੀਂ ਗੱਲ ਛੇੜੀ ਹੈ ਉੱਨੀ ਸੌ ਛਿਆਨਵੇਂ ਵਾਲੀ, ਅਕਾਲੀ ਦਲ ਦੇ ਅੰਦਰੋਂ ਵੀ ਇਹ ਗੱਲ ਆਉਂਦੀ ਹੈ ਤੇ ਆਮ ਤੌਰ ਤੇ ਹੁੰਦੀ ਵੀ ਆ ਕਿ ਛਿਆਨਵੇਂ ਦੇ ਵਿੱਚ ਜਿਹੜਾ ਵੱਡਾ ਇਕੱਠ ਹੋਇਆ ਸੀ, ਜਿਹਦੇ ਵਿੱਚ ਕਿਹਾ ਜਾਂਦਾ ਕਿ ਪੰਥਕਤਾ ਤੋਂ ਪੰਜਾਬੀਅਤ ਵੱਲ ਮੁੜਿਆ ਅਕਾਲੀ ਦਲ, ਉਹਦੇ ਵਿੱਚ ਕੋਈ ਮਤਾ ਤਾਂ ਆਇਆ ਨਹੀਂ। ਇਹ ਕਿਹਾ ਜਾਂਦਾ ਕਿ ਬਾਦਲ ਸਾਹਿਬ ਦੀ ਸਪੀਚ ਹੀ ਸੀਗੀ ਜੀ, ਤੇ ਸਪੀਚ ਤਾਂ ਆਮ ਤੌਰ ਤੇ ਸਿਆਸੀ ਸਪੀਚਾਂ ਹੁੰਦੀਆਂ ਜੀ, ਇਹਨਾਂ ਦੀ ਕੋਈ ਇੰਨੀ ਸੈਂਸਿਟਿਵਿਟੀ, ਇਹਨਾਂ ਦੀ ਕੋਈ ਆਪਣੀ ਭਰੋਸੇਯੋਗਤਾ ਜਾਂ ਇਹਨਾਂ ਨੂੰ ਫਾਈਨਲ ਲਫ਼ਜ਼ ਮੰਨ ਲਿਆ ਜਾਵੇ, ਐਸਾ ਤਾਂ ਹੁੰਦਾ ਨਹੀਂ, ਇੱਕ ਸਪੀਚ ਹੀ ਸੀ ਮਾਤਰ।
ਉਹ ਪ੍ਰੋਸੈਸ ਦਾ ਪਾਰਟ ਹੈਗਾ। ਉਸ ਤੋਂ ਪਹਿਲਾਂ ਦੋ ਡਾਕੂਮੈਂਟ ਹੋਰ ਹੈਗੇ, ਇੱਕ ਫਤਿਹਗੜ੍ਹ ਸਾਹਿਬ ਜੋੜ ਮੇਲੇ ਤੇ ਪਾਰਟੀ ਦਾ ਰੈਜ਼ੋਲੂਸ਼ਨ ਹੈ। ਤੇ ਇਸ ਮੋਗਾ ਕਾਨਫਰੰਸ ਤੋਂ ਪਹਿਲਾਂ ਜਿਹੜਾ ਪਾਰਟੀ ਦਾ ਪ੍ਰੋਗਰਾਮ ਬਣਾਇਆ ਸੀਗਾ, Policy and Programme of Akali Dal, ਜਦੋਂ ਗੁਰਚਰਨ ਸਿੰਘ ਟੌਹੜਾ ਤੇ ਪ੍ਰਕਾਸ਼ ਸਿੰਘ ਬਾਦਲ ਇਕੱਠੇ ਹੋਏ ਆ, ਉਸ ਤੋਂ ਬਾਅਦ ਇੱਕ ਪ੍ਰੋਗਰਾਮ ਅਣਗੌਲਿਆ ਗਿਆ ਜਿਹੜਾ, ਉਹਦੇ ਵਿੱਚ ਹੈ ਸਾਰਾ ਕੁਝ। ਉਹਦੇ 'ਚ ਜਨਰਲ ਸੈਕਟਰੀ ਸੀ ਕੈਪਟਨ ਕੰਵਲਜੀਤ ਸਿੰਘ ਉਦੋਂ, ਉਹਨਾਂ ਦਾ ਨਾਂ ਹੇਠ ਉਹ ਰਿਲੀਜ਼ ਕੀਤਾ ਗਿਆ ਸੀਗਾ। ਤੇ ਇਹ ਉਸ ਪ੍ਰੋਸੈਸ ਦਾ ਪਾਰਟ ਸੀ ਮੋਗਾ ਕਨਵੈਨਸ਼ਨ ਅੱਗੇ। ਤੇ ਉੱਥੇ ਬਾਦਲ ਸਾਹਿਬ ਦੇ ਜਿਹੜਾ ਥਰਸਟ ਸੀਗਾ ਸਾਰੀ ਗੱਲ ਤੇ ਆ ਕੇ, ਉਹ ਪੰਜਾਬੀਅਤ ਤੇ ਸੀ। ਗੱਲ ਥਰਸਟ ਦੀ ਹੁੰਦੀ ਹੈ, ਇਹ ਨਹੀਂ ਕਿ ਜਿਹੜਾ ਲੀਡਰ ਉਹ ਕੀ ਕਹਿ ਰਿਹਾ। ਇੱਕ ਤਾਂ ਇਹਨਾਂ ਨੇ ਲਫ਼ਜ਼ ਵਰਤੇ ਸੀ ਜਿਹੜੇ, ਤੇ ਉਸ ਤੋਂ ਬਾਅਦ ਜਿਹੜੀ ਥਰਸਟ ਸੀਗੀ ਉਹਦੇ ਬੇਸਿਸ ਤੇ ਅਸੀਂ ਲਿਖਿਆ ਸੀ।
ਜੀ। ਮਤਲਬ ਕੋਈ ਡਾਕੂਮੈਂਟ ਤਾਂ ਨਹੀਂ ਇਸ ਤਰ੍ਹਾਂ ਦਾ ਹੈ ਮੋਗਾ ਦੇ ਵਿੱਚ ਜਾਰੀ ਹੋਇਆ ਹੋਵੇ ਕਿ ਅੱਜ ਤੋਂ ਉਸ ਸੰਬੰਧ?
ਨਹੀਂ, ਮੋਗਾ ਮੋਗਾ ਡੈਕਲੇਰੇਸ਼ਨ ਨਾਂ ਦੀ ਕੋਈ ਚੀਜ਼ ਨਹੀਂ ਹੈ।
ਤੇ ਸਰਦਾਰ ਹਮੀਰ ਸਿੰਘ ਜੀ, ਇਹੀ ਗੱਲ ਫਿਰ ਅਗਲਾ ਸਵਾਲ ਉਠਾ ਦਿੰਦੇ ਨੇ ਅਕਾਲੀ ਦਲ ਦੇ ਅੰਦਰਲੇ ਲੋਕ ਕਿ ਫਿਰ ਜੇਕਰ ਭਾਰਤੀ ਸੰਵਿਧਾਨ ਅਨੁਸਾਰ ਜੇਕਰ ਚੋਣ ਕਮਿਸ਼ਨ ਇਹ ਕਹਿੰਦਾ ਹੈ ਕਿ ਤੁਹਾਨੂੰ ਧਰਮ ਨਿਰਪੱਖ ਹੋ ਕੇ ਆਉਣਾ ਪਊਗਾ, ਅਕਾਲੀ ਦਲ ਕੋਲ ਬਦਲ ਕੀ ਬਚਦਾ ਜੀ? ਜੇ ਕੋਈ ਹੋਰ ਕਰਨਾ ਚਾਹਵੇ ਤੇ ਉਹ ਕੀ ਬਦਲ ਦਿੰਦਾ ਜੀ? ਉਹ ਕੀ ਪੰਥਕਤਾ ਦੇ ਨਜ਼ਰੀਏ ਤੋਂ ਉਹ ਆ ਸਕਦਾ ਸੀਗਾ ਕਿ ਅਸੀਂ ਇੱਕ ਧਾਰਮਿਕ ਸਿੱਖਾਂ ਦੀ ਪਾਰਟੀ ਹੈ ਜਾਂ ਇਕੱਲੇ ਸਿੱਖਾਂ ਦੀ ਪਾਰਟੀ ਹੈ, ਜਿੱਦਾਂ ਆਉਂਦਾ ਰਿਹਾ ਪਿੱਛੋਂ?
ਨਹੀਂ, ਅਕਾਲੀ ਦਲ ਕਦੋਂ ਕਹਿੰਦਾ ਕਿ ਧਰਮ ਨਿਰਪੱਖ ਨਹੀਂ? ਸ਼ੁਰੂ ਤੋਂ ਹੀ ਉਹਦੀ ਫਿਲਾਸਫੀ ਕਹਿੰਦੀ ਹੈ, ਉਹਦਾ ਕਿਰਦਾਰ ਕਹਿੰਦਾ, ਉਹਨੇ ਜਿੰਨੇ ਕੰਮ ਕੀਤੇ ਉਹਦੇ ਚੋਂ ਨਜ਼ਰ ਆਉਂਦਾ। ਅਕਾਲੀ ਦਲ ਦੀ ਆਪਣੀ ਧਰਮ ਨਿਰਪੱਖਤਾ ਹੈ ਔਰ ਧਰਮ ਨਿਰਪੱਖਤਾ 'ਚ ਯਕੀਨ ਹੈ, ਇੱਕ ਸੌ ਸਾਲ ਦਾ ਇਤਿਹਾਸ ਹੈ ਉਹਦੇ ਪਿੱਛੇ ਖੜਾ ਨਿਰਪੱਖਤਾ ਦੇ ਮਾਮਲੇ ਦੇ ਵਿੱਚ। ਔਰ ਜਿਹੜੇ ਮਤਲਬ ਉਹੀ ਅਕਾਲੀ ਦਲ ਦੀ ਮੌਜੂਦਗੀ ਦੇ ਵਿੱਚ, ਉਹੀ ਸਿੱਖਾਂ ਦੀ ਮੌਜੂਦਗੀ ਦੇ ਵਿੱਚ ਹਿੰਦੁਸਤਾਨ ਦੀ ਆਜ਼ਾਦੀ ਦੀ ਅੱਧੀ ਲੜਾਈ ਜਿੱਤੀ ਜਾਂਦੀ ਹੈ ਕੇਵਲ ਚਾਬੀਆਂ ਦੇ ਮੋਰਚੇ ਦੇ ਨਾਲ, ਉਸੇ ਉਹ ਹਿੰਦੂ ਲੀਡਰ ਹੀ ਕਹਿ ਰਹੇ ਨੇ, ਹੋਰ ਕੋਈ ਬਾਕੀ ਕੌਣ ਕਹਿ ਰਿਹਾ? ਤੇ ਉਸੇ ਦੀ ਮੌਜੂਦਗੀ ਦੇ ਵਿੱਚ ਸਾਰੇ ਕਹਿੰਦੇ ਨੇ ਕਿ ਠੀਕ ਹੈ ਜੀ, ਤੁਹਾਡੇ ਰਹਿੰਦੇ ਹੋਏ ਤਾਂ ਅਸੀਂ ਪ੍ਰੋਟੈਕਟਡ ਮਹਿਸੂਸ ਕਰਦੇ ਹਾਂ, ਤੁਹਾਡੇ ਹੁੰਦੇ ਹੋਏ ਕੋਈ ਦੰਗੇ, ਕੋਈ ਫਸਾਦ ਜਾਂ ਕੋਈ ਇੱਧਰ ਉੱਧਰ ਦੀਆਂ ਗੱਲਾਂ ਨਹੀਂ ਹੋ ਸਕਦੀਆਂ। ਔਰ ਉਹ ਅਕਾਲੀ ਦਲ ਦਾ ਇਤਿਹਾਸ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਕਿਸੇ ਲਈ ਜਾ ਕੇ ਤਿਆਗ ਤੇ ਕੁਰਬਾਨੀ ਦਿੱਲੀ ਦੇ ਵਿੱਚ ਦਿੰਦੇ ਨੇ, ਵੱਖ-ਵੱਖ ਮਾਮਲੇ ਨੇ, ਇੱਕ ਹਿਸਟਰੀ ਹੈ ਪੂਰੀ, ਇਹ ਕਮਿਊਨਲ ਹਿਸਟਰੀ ਨਹੀਂ ਹੈ। ਤੁਸੀਂ ਜਾਨਾਂ ਜਿਹੜੀਆਂ ਗਈਆਂ ਨੇ ਤਾਂ ਕਿਹਦੇ ਲਈ ਗਈਆਂ ਨੇ ਸਭ ਤੋਂ ਜ਼ਿਆਦਾ ਹਿਸਟਰੀ ਦੇ ਵਿੱਚ? ਅਕਾਲੀ ਦਲ ਅਸਲ 'ਚ ਆਪਦੀ ਜਿਹੜੀ ਧਰਮ ਨਿਰਪੱਖਤਾ ਦੀ ਡੈਫੀਨੇਸ਼ਨ ਹੈ ਉਹ ਕਮਜ਼ੋਰ ਕਰਕੇ ਛੱਡ ਕੇ ਵੈਸਟਰਨ ਡੈਫੀਨੇਸ਼ਨ ਵੱਲ ਪ੍ਰੇਰਿਤ ਹੋ ਗਿਆ, ਪਾਵਰ ਕੇਵਲ ਪਾਵਰ ਵੱਲ ਪ੍ਰੇਰਿਤ ਹੋ ਗਿਆ। ਉਹ ਤੇ ਅਸਾਲਟ ਨਹੀਂ ਕੀਤਾ ਕਿ ਦੱਸੋ ਜੀ ਸਾਡਾ ਇਹਦੇ ਚੋਂ ਕੀ ਨਿਕਲਦਾ, ਜਿੰਨੇ ਮੈਨੀਫੈਸਟੋ ਨੇ। ਕੇਵਲ ਆਪਣੇ ਧਰਮ ਨੂੰ ਦੀਆਂ ਕੁਝ ਬੋਲੇ ਉਹਦੇ ਚ ਸ਼ਾਮਲ ਕਰ ਲੈਣਾ, ਕੁਝ ਨਿਸ਼ਾਨੇ ਉਹਦੇ ਚ ਸ਼ਾਮਲ ਕਰ ਲੈਣਾ, ਉਹਦੇ ਨਾਲ ਬੰਦਾ ਫਿਰਕੂ ਥੋੜੀ ਹੋ ਜਾਂਦਾ ਜਾਂ ਫਿਰਕੂ ਹੋ ਜਾਂਦਾ ਉਹਦੇ ਨਾਲ। ਇਹ ਸਾਰੇ ਮਿਜਾਜ ਨੇ। ਔਰ ਸਾਡੇ ਤਾਂ ਕੰਟਰੀ 'ਚ ਕਹਿੰਦੇ ਨੇ ਕਿ ਜੀ ਹਿੰਦੂ ਧਰਮ ਤਾਂ ਸੁਪਰੀਮ ਕੋਰਟ ਨੇ ਮੰਨ ਲਿਆ ਜੀ ਕਿ ਇੱਕ ਵੇ ਆਫ ਲਾਈਫ ਹੈ, ਇਹ ਤਾਂ ਸੰਪਰਦਾ ਹੈ ਹੀ ਨਹੀਂ। ਤਾਂ ਸਿੱਖੀਜ਼ਮ ਵੇ ਆਫ ਲਾਈਫ ਨਹੀਂ ਹੈ, ਇਹ ਸੰਪਰਦਾਇਕ ਹੈ, ਇਹ ਫਿਰਕੂ ਹੈ। ਸਵਾਲ ਤਾਂ ਇਹ ਡਿਬੇਟ ਦੇ ਨੇ ਵੱਡੇ ਜਿੱਧਰ ਨੂੰ ਸ਼ੁਰੂ ਕਰਨਾ ਸੀ। ਠੀਕ ਹੈ, ਤੁਸੀਂ ਆਪਣੇ ਵੋਟ ਬੈਂਕ ਦੇ ਲਈ ਜੋ ਮਰਜ਼ੀ ਦਲੀਲਾਂ ਦੇਈ ਜਾਓ, ਕਰੀ ਜਾਓ ਇੱਧਰ ਉੱਧਰ।
ਜੀ
ਤੁਸੀਂ ਉੱਥੇ ਸੰਵਿਧਾਨ ਦਿੱਤਾ ਹੋਇਆ, ਤੁਸੀਂ ਦਿੱਤਾ ਹੋਇਆ, ਠੀਕ ਹੈ। ਤੁਸੀਂ ਕਿਹਾ ਕਿ ਅਸੀਂ ਸੈਕੂਲਰ ਹਾਂ ਤੇ ਤੁਸੀਂ ਸੈਕੂਲਰ ਹੀ ਹੋ। ਤੁਹਾਨੂੰ ਬਾਰ-ਬਾਰ ਇਹ ਇਨਸਿਕਿਉਰਿਟੀ ਕਿਉਂ ਹੈ? ਤੁਸੀਂ ਬਾਰ-ਬਾਰ ਕਹੀ ਜਾਂਦੇ ਹੋ ਕਿਤੇ ਆਹ ਨਾ ਹੋ ਜੇ, ਜੇ ਮੈਂ ਗੁਰਦੁਆਰੇ ਚਲਾ ਗਿਆ ਆਹ ਨਾ ਹੋ ਜੇ, ਮੈਂ ਫਲਾਨੀ ਜਗ੍ਹਾ ਚਲਾ ਗਿਆ। ਉਹ ਤਾਂ ਸਾਰੇ ਮੰਦਰ ਮੰਦਰ ਫਿਰ ਰਹੇ ਨੇ, ਪ੍ਰਾਈਮ ਮਿਨਿਸਟਰ ਤੋਂ ਲੈ ਕੇ ਸਾਰੇ, ਕਦੇ ਨਹੀਂ ਕਿਸੇ ਦੇ ਦਿਮਾਗ 'ਚ ਇਨਸਿਕਿਉਰਿਟੀ ਆਉਂਦੀ ਕਿ ਤੁਸੀਂ ਕੌਣ ਹੋ ਕੌਣ ਨਹੀਂ ਹੈ। ਕਿਤੇ ਨਾ ਕਿਤੇ ਅੰਦਰ ਜਿਹੜੀ ਆਤਮਿਕ ਬਲ ਹੁੰਦਾ ਜਿਹਦੇ ਸਹਾਰੇ ਕੋਈ ਫਿਲਾਸਫੀ ਖੜਦੀ ਹੈ ਜਾਂ ਪਾਰਟੀਆਂ ਖੜਦੀਆਂ ਨੇ, ਉਹ ਕਿਰਦਾਰਾਂ ਦੀ ਕਮੀ ਦਿਖਾਈ ਦਿੱਤੀ ਹੈ ਲਗਾਤਾਰ ਪਿਛਲੇ ਪੱਚੀਆਂ ਤੀਹਾਂ ਸਾਲਾਂ ਦੇ ਵਿੱਚ, ਉਹਦੇ ਨਾਲ ਜੁੜ ਗਈਆਂ ਫਿਰ ਤੁਹਾਡੇ ਲੌਜਿਕ ਇਹੋ ਜਿਹੇ। ਹੋਰ ਕੋਈ ਮੈਨੂੰ ਨਹੀਂ ਲੱਗਦਾ ਕਿ ਕੋਈ ਐਡਾ ਵੱਡਾ ਪੰਗਾ ਸੀਗਾ ਤਾਂ ਤੁਸੀਂ ਇੱਧਰ ਨੂੰ ਆਏ ਹੋ।
ਜੀ ਸਰ ਜਗਤਾਰ ਸਿੰਘ ਜੀ, ਜੇਕਰ ਵੇ ਆਫ ਲਾਈਫ ਕੋਈ ਧਰਮ ਹੋ ਸਕਦਾ ਤਾਂ ਇਹ ਚੋਣ ਕਮਿਸ਼ਨ ਕੋਲ ਜਾਂ ਸੁਪਰੀਮ ਕੋਰਟ ਕੋਲ ਪਹੁੰਚ ਕਿਉਂ ਨਹੀਂ ਕੀਤੀ, ਬਜਾਏ ਇਹਦੇ ਕਿ ਆਪਾਂ ਧਰਮ ਨਿਰਪੱਖ ਹੋ ਕੇ ਆ ਰਹੇ ਹਾਂ ਤੇ ਨਵੇਂ ਸੰਵਿਧਾਨ ਦੇ ਨਾਲ ਪੇਸ਼ ਹੋ ਗਏ?
ਪਹਿਲੀ ਗੱਲ ਤਾਂ ਇਹ ਵੀ ਸਿੱਖ ਧਰਮ ਦਾ ਜਿਹੜਾ ਖਾਸਾ ਹੈ, ਮੈਂ ਉਹਨੂੰ ਵੈਸਟਰਨ ਸੈਕੂਲਰਿਜ਼ਮ ਦੇ ਨਾਲ ਵੀ ਜੋੜਦਾ। ਉਹ ਜੇ ਉਹ ਕਨਸੈਪਟ ਲੈਣੀ ਹੈ ਵੈਸਟਰਨ ਦੀ, ਉਹਦੇ 'ਚ ਵੀ ਸੈਕੂਲਰ ਹੈ, ਉਹਦੇ ਕੋਈ ਕੰਟਰਾਡਿਕਸ਼ਨ ਨਹੀਂ ਹੈ ਕਿਸੇ ਗੱਲ ਦੀ। ਜਦੋਂ ਅਸੀਂ ਬੰਦੇ ਨੂੰ ਬੰਦਾ ਸਮਝਣ ਦੀ ਗੱਲ ਕਰਦੇ ਹਾਂ ਤੇ ਇਸ ਤੋਂ ਵੱਡੀ ਡੈਫੀਨੇਸ਼ਨ ਕੀ ਹੋ ਸਕਦੀ ਹੈ? ਤੇ ਇਨ ਥਿਉਰੀ ਤੁਸੀਂ ਲੈ ਲਓ, ਇਹ ਇਸਲਾਮ ਵੀ ਸੈਕੂਲਰ ਹੈ, ਜਿਹੜੀ ਉਹਨਾਂ ਦੀ ਥਿਓਲੋਜੀ ਹੈ ਉਹ ਸੈਕੂਲਰਿਜ਼ਮ ਦੀ ਹੈ। ਕ੍ਰਿਸਚੀਅਨਿਟੀ ਦੇ ਬਾਰੇ ਮੈਨੂੰ ਪਤਾ ਨਹੀਂ ਬਹੁਤਾ, ਲੇਕਿਨ ਇਹ ਦੋ ਧਰਮ ਦੁਨੀਆ ਦੇ ਵਿੱਚ ਜਿੰਨੇ ਫੈਲੇ, ਹੋਰ ਕੋਈ ਧਰਮ ਫੈਲਿਆ ਨਹੀਂ। ਕੋਈ ਗੱਲ ਹੋਏਗੀ ਤਾਂ ਫੈਲੇ ਹੋ। ਸਭ ਧਰਮਾਂ ਦੇ ਆਪਣੇ ਆਪਣੇ ਪਲੱਸ ਪੁਆਇੰਟ ਹੁੰਦੇ ਆ, ਆਪਣੇ ਆਪਣੇ ਨੈਗੇਟਿਵ ਹੁੰਦੇ ਆ। ਇਸ ਤਰ੍ਹਾਂ ਹੀ ਸਿੱਖ ਧਰਮ ਦਾ ਮਸਲਾ ਹੈ, ਇਹਨਾਂ ਦੀ ਆਪਣੀ ਫਿਲਾਸਫੀ ਹੈ, ਆਪਣਾ ਸੈਕੂਲਰਿਜ਼ਮ ਹੈ। ਹੁਣ ਗੱਲ ਇੱਥੇ ਆ ਜਾਂਦੀ ਹੈ ਪ੍ਰੈਕਟੀਕਲ ਲੈਵਲ ਤੇ ਆ ਕੇ, ਆਪਾਂ ਹੁਣ ਮੰਨ ਕੇ ਤੁਰਦੇ ਹਾਂ ਵੀ ਸਿੱਖ ਧਰਮ ਆਪਣੇ ਆਪ ਦੇ ਮਾਨਵਤਾਵਾਦੀ ਧਰਮ ਹੈ ਤੇ ਉਹਦੇ ਸਾਰੇ ਬਰਾਬਰ ਹੈਗੇ। ਉਸ ਤੋਂ ਪਹਿਲਾਂ ਜਿਹੜਾ ਹਿੰਦੂ ਵੇ ਆਫ ਲਾਈਫ ਸੀ, ਉਹਦੇ ਚ ਬਰਾਬਰਤਾ ਹੈ ਨਹੀਂ ਸੀ। ਇੱਥੇ ਫਰਕ ਆ ਕੇ ਜਦੋਂ ਇਹਨਾਂ ਨੇ ਨਵਾਂ ਆਪਣਾ ਸੰਵਿਧਾਨ ਲਿਖਿਆ ਅਕਾਲੀ ਦਲ ਨੇ, ਜਿਹੜਾ ਇਸ ਵੇਲੇ ਵੈਬਸਾਈਟ ਤੇ ਪਿਆ ਇਲੈਕਸ਼ਨ ਕਮਿਸ਼ਨ ਦੀ, ਤੇ ਉਹਦੇ ਤੇ ਆਪਣਾ ਜਿਹੜਾ ਮੁੱਖ ਮੰਤਵ ਹੈ ਉਹ ਬਦਲਣ ਦੀ ਲੋੜ ਕੀ ਸੀ? ਜਿਹੜਾ ਚੁਹੱਤਰ ਦਾ ਸੰਵਿਧਾਨ ਹੈ ਅਕਾਲੀ ਦਲ ਦਾ, ਉਹਦੇ ਮੰਤਵ ਚੱਕੋ ਪਹਿਲੇ ਦੋ ਤੇ ਇਸ ਸੰਵਿਧਾਨ ਦੇ ਚੱਕੋ, ਤੁਹਾਨੂੰ ਫਰਕ ਪਤਾ ਲੱਗ ਜਾਏਗਾ। ਉੱਥੇ ਹੀ ਸਾਰੀ ਇਹ ਸਮੱਸਿਆ ਆਉਂਦੀ ਹੈ। ਉਹ ਟੈਕਨੀਕਲ ਸੀ ਜਾਂ ਕੀ ਸੀ, ਇਹ ਤਾਂ ਅਕਾਲੀ ਦਲ ਦੇ ਲੀਡਰ ਹੀ ਜਵਾਬ ਦੇ ਸਕਦੇ।
ਨਹੀਂ, ਟੈਕਨੀਕਲੀ ਤਾਂ ਉਹ ਆਪਣੇ ਆਪ ਨੂੰ ਦਰੁਸਤ ਰੱਖਣ ਦੇ ਆਰ ਦੇ ਵਿੱਚ ਹੈਗੇ ਹੀ ਆ, ਪਰ ਅਦਰਵਾਈਜ਼ ਜੇਕਰ ਪੰਜਾਬ ਦੇ ਵਿੱਚ ਸੱਤਾ ਵੀ ਹਾਸਲ ਕਰਨੀ ਸੀ, ਪੰਥਕਤਾ ਜ਼ਿਆਦਾ ਅਹਿਮ ਸੀ, ਕਿਉਂਕਿ ਤੁਸੀਂ ਜਿਸ ਪਾਰਟੀ ਨਾਲ ਭਾਈਵਾਲ ਸੀ ਉਹ ਤਾਂ ਬਿਲਕੁਲ ਦੂਜੀ ਕਮਿਊਨਿਟੀ ਨਾਲ ਸੰਬੰਧ ਰੱਖਦੀ, ਵੋਟ ਉਧਰੋਂ ਆ ਰਹੀ ਸੀ, ਇਧਰੋਂ ਆ ਰਹੀ ਸੀ।
ਨਹੀਂ, ਮੈਂ ਇੱਥੇ ਵੀ ਥੋੜਾ ਜਿਹਾ ਅੱਗੇ ਕਰ ਦਿੰਦਾ। ਇਹ ਜਿਹੜਾ ਸਾਡਾ ਮਾਈਨੋਰਿਟੀ ਕੰਪਲੈਕਸ ਹੈ ਨਾ, ਉਹਦੇ ਵਿੱਚੋਂ ਬਹੁਤ ਕੁਝ ਨਿਕਲਦਾ ਹੈ। ਮੈਜੋਰਿਟੀ ਦੇ ਮਾਈਨੋਰਿਟੀ ਕੰਪਲੈਕਸ ਦਾ ਵਿੱਚ ਇੱਥੇ ਹੀ ਫਰਕ ਹੈ। ਸਾਨੂੰ ਉਹ ਕੰਪਲੈਕਸ ਆ ਜਾਂਦਾ ਵੀ ਸਾਨੂੰ ਲੋਕ ਕਮਰੋਂ ਲਾ ਕੇ, ਮੈਜੋਰਿਟੀ ਦੀ ਇਹ ਪ੍ਰੋਬਲਮ ਨਹੀਂ ਹੈ, ਮਾਈਨੋਰਿਟੀ ਦੀ ਹਮੇਸ਼ਾ ਹੁੰਦੀ।
ਆਖਰੀ ਸ਼ਬਦ ਸਾਹਿਬ ਹਮੀਰ ਸਿੰਘ
ਇਹ ਅਸਲ 'ਚ ਖੁੱਲੀਆਂ ਡਿਬੇਟਾਂ ਨੇ, ਪੋਲੀਟੀਕਲੀ ਤੁਸੀਂ ਕੀ ਕਰਨਾ, ਮੀਰੀ ਪੀਰੀ ਦਾ ਸੰਕਲਪ ਵੀ ਤੁਹਾਡੇ ਕੋਲ ਹੈ, ਉਹਨੂੰ ਵੀ ਤੁਸੀਂ ਨਾਲ ਡਿਫੈਂਡ ਕਰਦੇ ਹੋ, ਨਾਲ ਪ੍ਰੈਕਟਿਸ ਤੁਹਾਡੀ ਫਿਰ ਹੋਰ ਹੈ, ਦੋਨਾਂ ਚੋਂ ਕਿਸੇ ਇੱਕ ਦੇ ਚੁਆਇਸ, ਫਿਰ ਇਹਦਾ ਤਾਲਮੇਲ ਕਿਵੇਂ ਰੱਖੋਗੇ? ਇਹ ਤਾਂ ਕੰਪਲੈਕਸ ਸਿਸਟਮ ਅਕਾਲੀ ਦਲ ਸਾਹਮਣੇ ਹੈ ਨਾ, ਜਿਹਨੇ ਸਿਆਸਤ ਕਰਨੀ ਹੈ ਅਸਲ। ਉਹ ਫਿਰ ਮੰਥਨ ਕਰਦੇ ਬੈਠ ਕੇ ਕਿ ਦੋਨਾਂ ਚੋਂ ਕੀ ਕਰਨਾ, ਕਿਵੇਂ ਕਰਨਾ। ਤੇ ਹੁਣ ਵੀ ਵਾਰ-ਵਾਰ ਕਿਉਂ ਕਹਿੰਦੇ ਨੇ ਅਕਾਲ ਤਖਤ ਦੀ ਇੰਟਰਵੈਂਸ਼ਨ ਜ਼ਰੂਰੀ ਹੈ, ਅਕਾਲ ਤਖਤ ਤੇ ਜਾਵਾਂਗੇ, ਬਾਕੀ ਚੀਜ਼ਾਂ ਕਰਾਂਗੇ। ਜੇ ਓਡਾ ਹੀ ਸੈਕੂਲਰਿਜ਼ਮ ਓਡਾ ਹੀ ਡਰ ਲੱਗਦਾ ਹੈ, ਫਿਰ ਤਾਂ ਉਹਨੂੰ ਛੱਡ ਦਿਓ ਤੁਸੀਂ ਬਿਲਕੁਲ ਹੀ, ਛੱਡ ਕੇ ਤੇ ਆਪਣਾ ਕੰਮ ਕਰੋ ਤੁਸੀਂ, ਇਕੱਲਾ ਨਿੱਜੀ ਹੈਸੀਅਤ ਦੇ ਵਿੱਚ ਗੱਲ ਕਰਿਆ ਕਰੋ ਉਸ ਮਾਮਲੇ 'ਚ, ਫਿਰ ਕਮਿਊਨਿਟੀ ਦਾ ਮਾਮਲਾ ਨਹੀਂ ਨਾ ਹੋਏਗਾ। ਇਸ ਲਈ ਇਹ ਬੜੀ ਜ਼ਿਆਦਾ ਇੱਕ ਅਲੱਗ ਟਾਈਪ ਦੀ ਉਲਝਣ ਹੈ, ਜਿਹਨੂੰ ਅਜੇ ਉਨੀ ਬਿਨਾਂ ਮੰਥਨ ਕਰੇ ਹੀ ਤੁਸੀਂ ਕੋਈ ਸਟੈਂਡ ਲੈ ਲੈਂਦੇ ਹੋ, ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਤੇ ਮੰਥਨ ਕਰਨਾ ਚਾਹੀਦਾ ਕਮਿਊਨਿਟੀ ਨੂੰ, ਪੋਲੀਟੀਕਲ ਲੀਡਰਸ਼ਿਪ ਨੂੰ ਵੀ ਕਰਨਾ ਚਾਹੀਦਾ।
ਜੀ, ਜਦੋਂ ਤੁਸੀਂ ਜੜ੍ਹਾਂ ਵੱਲ ਮੁੜਦੇ ਹੋ ਕਿ ਵਾਪਸ ਹੁਣ ਤੁਹਾਨੂੰ ਸਿਆਸੀ ਜ਼ਮੀਨ ਲਈ ਆਪਣੀ ਪੰਥਕਤਾ, ਆਪਣਾ ਖਾਸਾ ਮੁੜ ਕੇ ਚਾਹੀਦਾ ਹੈ, ਤੇ ਫਿਰ ਐਵੇਂ ਹੀ ਹੁੰਦਾ। ਹੁਣ ਦੇਖਦੇ ਆ, ਬਾਲ ਅਕਾਲ ਤਖਤ ਸਾਹਿਬ ਦੀ ਕੋਰਟ ਦੇ ਵਿੱਚ ਹੈ, ਸਿੰਘ ਸਾਹਿਬ ਕਿਵੇਂ ਖੇਡਦੇ ਆ ਜੀ।